ਹੈਗੇ ਇੰਜੀਨੀਅਰ ਹੁੰਨੇ ਆ, ਅਸੀਂ ਆਪਦੇ ਕੰਮ ਦੇ ਡਾਕਟਰ ਆ।
ਹਾਂਜੀ, ਠੀਕ ਹੈ ਬਾਈ।
ਉਸੇ ਜਿਵੇਂ ਡਾਕਟਰ ਦੀ ਜੋਬ ਹੈ, ਸੇਮ ਹੈ ਜਿਹੜੀ ਸਾਡੀ ਜੋਬ ਹੈ।
ਠੀਕ ਹੈ ਬਾਈ।
ਤੁਹਾਡੀ ਲਾਈਫ ਡਾਕਟਰ ਤੇ ਡਿਪੈਂਡ ਕਰਦੀ ਹੈ, ਬਿਲਡਿੰਗ ਦੀ ਲਾਈਫ ਸਾਡੇ ਤੇ ਡਿਪੈਂਡ ਕਰਦੀ ਹੈ।
ਆਪਣਾ ਵਿਰਸਾ ਹੈ, ਸਾਡਾ ਸੱਭਿਆਚਾਰ ਹੈ ਖੇਤੀਬਾੜੀ, ਅਸੀਂ ਇਸ ਤੋਂ ਦੂਰ ਨਾ ਜਾਈਏ।
ਹਾਂਜੀ ਹਾਂਜੀ ਬਾਈ।
ਅੱਜ ਜੇ ਅਸੀਂ ਇਸ ਮੁਕਾਮ ਤੇ ਖੜ੍ਹੇ ਹਾਂ ਤਾਂ ਅਸੀਂ ਖੇਤੀਬਾੜੀ ਕਰਕੇ ਹੀ ਇੱਥੇ ਖੜ੍ਹੇ ਹਾਂ।
ਹਾਂਜੀ
ਮੇਰੇ ਫਾਦਰ ਸਾਹਿਬ ਦਾ ਮੈਨੂੰ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਮੈਨੂੰ ਵਿਰਸੇ ਦੇ ਵਿੱਚ ਮਤਲਬ ਕੁ ਕੁਸੰਗਤ ਤੋਂ ਬਚਾਇਆ, ਚੰਗੇ ਕੰਮਾਂ ਵੱਲ ਪ੍ਰੇਰਿਆ।
ਬਿਲ ਜੀ ਬਿਲਕੁਲ ਬਾਈ। ਹਾਂਜੀ ਹਾਂਜੀ ਬਿਲਕੁਲ ਬਾਈ, ਬਿਲਕੁਲ।
ਉਹਨਾਂ ਦੇ ਸਦਕਾ ਅੱਜ ਮੈਂ ਇੱਥੇ ਖੜ੍ਹਾ। ਆਰਟੀਟੈਕਟ ਹੋ ਗਿਆ, ਜਿਸ ਮਕਾਨ ਮਾਲਕ ਨੇ ਮਕਾਨ ਬਣਾਉਣਾ ਹੁੰਦਾ ਹੈ, ਨਾਲ ਮਿਸਤਰੀ, ਤਿੰਨਾਂ ਦੀ ਸਲਾਹ ਨਾਲ ਹੀ ਜਿਹੜਾ ਇੱਕ ਚੰਗਾ ਮਕਾਨ ਅਸੀਂ ਖੜ੍ਹਾ ਕਰ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਆਪਣਾ ਪੋਰਚ ਆ ਜਿਹੜਾ, ਇਹ ਆਪਣੇ ਤੁਹਾਡੇ ਸਾਹਮਣੇ, ਇਸ ਦੇ ਵਿੱਚ ਟਰੱਕ ਟਰਾਲੀ ਤੇ ਟਰੈਕਟਰ ਦੋਵੇਂ ਲੱਗਦੇ ਆ, ਨਾਲ ਐਕਸਟਰਾ ਗੱਡੀ ਵੀ ਲੱਗੂਗੀ।
ਟਰਾਲੀ ਵਗੈਰਾ ਨਾਲ ਲੱਗ ਸਕਦੀ ਹੈ ਬਾਈ, ਹਨਾ? ਤੇ ਇੱਧਰ ਗੱਡੀ ਵੀ ਖੜ ਸਕਦੀ ਬਾਈ। ਮਤਲਬ ਜਿਹੜਾ ਕੰਮ ਬੰਦਾ ਕਰ ਸਕਦਾ ਹੈ, ਜਿਹੜਾ ਜਿਹੜੇ ਦੀ ਜੌਬ ਹੈ ਉਹੀ ਕਰ ਸਕਦਾ ਜੀ ਬਾਈ।
ਹਾਂ, ਉਹੀ ਕਰ ਸਕਦਾ।
ਤੇ ਹਾਂਜੀ ਬਾਈ।
ਸਾਰੀ ਗੱਲਾਂ ਦਾ ਇੱਕੋ ਜਵਾਬ ਦਿੰਦਾ ਜੀ ਤੁਹਾਨੂੰ ਮੈਂ, ਬਾਈ ਠੇਕੇਦਾਰ ਨਾਲ ਹੈ।
ਹਾਂਜੀ
ਮੈਂ ਇਦੂੰ ਸੋਹਣੀ ਚਿਣਾਈ ਨਹੀਂ ਲਾ ਸਕਦਾ, ਇਹ ਮੇਰੇ ਤੋਂ ਸੋਹਣਾ ਨਕਸ਼ਾ ਨਹੀਂ ਬਣਾ ਸਕਦਾ।
ਜੀ,
ਜਿੰਨਾ ਮਰਜ਼ੀ ਇਹ ਜ਼ੋਰ ਲਾ ਲੇ, ਜਿੰਨਾ ਮਰਜ਼ੀ ਮੈਂ ਜ਼ੋਰ ਲਾ ਲਾਂ।
ਠੀਕ ਹੈ ਬਾਈ, ਠੀਕ ਹੈ ਬਾਈ। ਦੋਸਤੋ, ਜਦੋਂ ਆਪਾਂ ਕੋਈ ਕੋਠੀ ਜਾਂ ਹਵੇਲੀ ਬਣਾਉਣੀ ਹੈ ਤਾਂ ਉਹਦੇ ਵਾਸਤੇ ਇੱਕ ਆਪਾਂ ਨੂੰ ਚੰਗਾ ਆਰਕੀਟੈਕਟ ਜਾਂ ਇੱਕ ਚੰਗਾ ਠੇਕੇਦਾਰ ਤੇ ਜੋ ਭਰਾ ਨੇ ਬਣਾਉਣੀ ਹੁੰਦੀ ਹੈ ਇੱਕ ਚੰਗਾ ਮਕਾਨ ਮਾਲਕ, ਤਿੰਨੇ ਭਰਾਵਾਂ ਦੀ ਤਿੰਨਾਂ ਦੀ ਇਕੱਠੀ ਰਾਏ ਨਾਲ ਇੱਕ ਬਹੁਤ ਸੋਹਣਾ ਮਕਾਨ ਬਣ ਕੇ ਸਾਹਮਣੇ ਆਉਂਦਾ, ਜਿਵੇਂ ਕਿ ਹਵੇਲੀ ਹੈ। ਆਪਾਂ ਬਾਈ ਉਹਨਾਂ ਦੀ ਰਾਏ ਜਾਣਾਂਗੇ। ਅੱਜ ਆਪਣੇ ਨਾਲ ਆਰਕੀਟੈਕਟ ਭਰਾ ਵੀ ਮੌਜੂਦ ਨੇ ਤੇ ਜੋ ਠੇਕੇਦਾਰ ਭਰਾ ਨੇ ਉਹ ਵੀ ਆਪਣੇ ਨਾਲ ਮੌਜੂਦ ਨੇ ਤੇ ਬਾਈ ਹੋਰੀ ਆਪਣੇ ਨਾਲ ਜੋ ਇਸ ਕੋਠੀ ਦੇ ਮਾਲਕ ਨੇ ਹਵੇਲੀ ਦੇ, ਉਹ ਵੀ ਆਪਣੇ ਨਾਲ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ ਤੇ ਇਕੱਲੇ ਇਕੱਲੇ ਭਰਾ ਦੀ ਆਪਾਂ ਰਾਏ ਜਾਣਾਂਗੇ ਕਿੱਥੇ ਕਿੱਥੇ ਕੀ ਕੀ ਸਹਿਯੋਗ ਰਿਹਾ ਇਸ ਹਵੇਲੀ ਨੂੰ ਬਣਾਉਣ ਦੇ ਵਿੱਚ। ਤੇ ਬਾਈ ਹੋਰਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਜੋ ਇਸ ਹਵੇਲੀ ਦੇ ਮਾਲਕ ਨੇ। ਤੇ ਸਤਿ ਸ਼੍ਰੀ ਅਕਾਲ ਵੀਰੇ। ਤੇ ਬਾਈ ਜੀ, ਆਪਾਂ ਨੂੰ ਪਹਿਲਾਂ ਤਾਂ ਇਹ ਦੱਸੋ, ਜਦੋਂ ਨਾ ਆਪਾਂ ਮੰਨ ਕੇ ਚੱਲੋ ਘਰ ਬਣਾਉਣੇ ਆ ਹਨਾ, ਤੇ ਤੁਸੀਂ ਸ਼ੁਰੂ ਦੇ ਵਿੱਚ ਜਦੋਂ ਆਪਾਂ ਘਰ ਬਣਾਉਣ ਦੀ ਸੋਚਦੇ, ਬੰਦਾ ਇਹ ਚੀਜ਼ ਸੋਚਦਾ ਹੁੰਦਾ ਮੈਂ ਏਰੀਆ ਕਿੰਨਾ ਬਣਾਉਣਾ, ਕਿੰਨਾ ਕਹਿੰਦੇ ਤੇ ਪੈਸਾ ਲਾਉਣਾ, ਕਿਉਂਕਿ ਆਪਾਂ ਉਸ ਤਰੀਕੇ ਨਾਲ ਹੀ ਚੱਲਦੇ ਆ ਨਾ, ਏਰੀਆ ਜ਼ਿਆਦਾ ਨਾ ਹੋਵੇ, ਘੱਟ ਹੋਵੇ, ਆਪਣਾ ਪੈਸਾ ਘੱਟ ਲੱਗੇ, ਸੋਹਣੀ ਚੀਜ਼ ਬਣ ਕੇ ਸਾਹਮਣੇ ਆਵੇ।
ਹਾਂਜੀ ਵੀਰੇ। ਹਾਂਜੀ ਹਾਂਜੀ
ਇਹਦੇ ਬਾਰੇ ਜ਼ਰੂਰ ਦੱਸੋ ਬਾਈ, ਸ਼ੁਰੂ ਦੇ ਵਿੱਚ ਆਪਣੀ ਕੀ ਪਲਾਨਿੰਗ ਰਹੀ?
ਵੀਰੇ, ਸਭ ਤੋਂ ਪਹਿਲਾਂ ਤਾਂ ਅਸੀਂ ਨੇ ਘਰ ਬਣਾਉਣ ਤੋਂ ਪਹਿਲਾਂ ਇਹ ਸੋਚਿਆ ਵੀ ਅਸੀਂ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖੀਏ ਜੀ।
ਹਾਂਜੀ ਜੀ ਬਾਈ। ਠੀਕ ਹੈ ਬਾਈ ਜੀ।
ਉਸ ਤੋਂ ਬਾਅਦ ਅਸੀਂ ਨੇ ਸੋਚਿਆ ਵੀ ਅਸੀਂ ਕਿੰਨੇ ਸਕੁਏਅਰ ਫੁੱਟ ਏਰੀਆ ਬਣਾਉਣਾ।
ਠੀਕ ਹੈ ਬਾਈ ਜੀ।
ਉਸ ਤੋਂ ਬਾਅਦ ਅਸੀਂ ਨੇ ਸੋਚਿਆ ਵੀ ਚੰਗੇ ਕਿਸੇ ਆਰਕੀਟੈਕਟ ਦੀ ਸਲਾਹ ਲੈਤੀ ਜਾਵੇ।
ਠੀਕ ਹੈ ਬਾਈ। ਠੀਕ
ਸਾਨੂੰ ਬਾਈ ਸਾਹਿਲ ਜੀ ਨੇ ਬੁਢਲਾਡੇ ਤੋਂ, ਇਹਨਾਂ ਬਾਰੇ ਸਾਨੂੰ ਪਤਾ ਸੀਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਬਾਈ ਸਾਹਿਲ ਨਾਲ ਜਦੋਂ ਮੈਂ ਗੱਲਬਾਤ ਕੀਤੀ ਤੇ ਇਹਨਾਂ ਨੇ ਵਿਜ਼ਿਟ ਕੀਤਾ ਆਪਣੇ ਕੋਲ।
ਹਾਂਜੀ ਬਾਈ। ਠੀਕ ਹੈ ਬਾਈ।
ਬਾਈ ਜੀ ਨੂੰ ਮੈਂ ਕਿਹਾ ਵੀ ਆਪਾਂ ਮਤਲਬ ਦੋ ਹਜ਼ਾਰ ਬਾਈ ਸੌ ਫੁੱਟ ਏਰੀਆ ਬਣਾਉਣਾ ਹੈ, ਕਿਉਂਕਿ ਜਦੋਂ ਅਸੀਂ ਪੂਰਾ ਬਣਾਉਣਾ ਸ਼ੁਰੂ ਕੀਤਾ, ਬਾਈ ਨਾਲ ਗੱਲਬਾਤ ਕੀਤੀ, ਤਾਂ ਕੁਛ ਕੁ ਚੀਜ਼ਾਂ ਐਵੇਂ ਜਿਹੀਆਂ ਸੀਗੀਆਂ ਕਿ ਮਤਲਬ ਆਪਾਂ ਘੱਟ ਏਰੀਏ ਦੇ ਵਿੱਚ ਨਹੀਂ ਬਣਾ ਸਕਦੇ ਸੀ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ ਬਾਈ। ਹਾਂਜੀ ਠੀਕ ਹੈ ਬਈ। ਆਪਾਂ ਨੂੰ ਉੱਥੇ ਕਈ ਚੀਜ਼ਾਂ 'ਚ ਬਾਈ ਨੇ ਦੱਸਿਆ ਸੀ ਵੀ ਇੱਥੇ ਇੱਥੇ ਆਪਾਂ ਆਹ ਬਣਾ ਸਕਦੇ ਹਾਂ। ਤੁਸੀਂ ਕਿਹਾ ਥੋੜ੍ਹਾ ਥੋੜ੍ਹਾ ਖੁੱਲ੍ਹਾ ਕਰਕੇ ਆਪਾਂ ਨੂੰ ਚਾਹੀਦਾ, ਇਹ ਆਹ ਰੂਮ ਆਪਾਂ ਨੂੰ ਇੰਨਾ ਕੁ ਚਾਹੀਦਾ, ਇੰਨਾ ਕੁ ਚਾਹੀਦਾ, ਫਿਰ ਵਧਾ ਲਿਆ।
ਹਾਂਜੀ, ਬਾਈ ਨੇ ਸਾਨੂੰ ਪੂਰਾ ਗਾਈਡ ਕੀਤਾ ਵੀ ਅਸੀਂ ਕਿਹਾ ਸੀ ਅਸੀਂ ਥੋੜ੍ਹਾ ਘੱਟ ਬਣਾਉਣਾ।
ਠੀਕ ਹੈ।
ਬਾਈ ਜੀ ਨੇ ਸਾਨੂੰ ਦ- ਦੱਸਿਆ ਸਾਹਿਲ ਨੇ ਵੀ ਇੱਥੇ ਇੰਨਾ ਨਹੀਂ, ਇੰਨਾ ਠੀਕ ਰਹੂਗਾ, ਇੰਨਾ ਠੀਕ ਰਹੂਗਾ।
ਠੀਕ। ਹਾਂਜੀ ਠੀਕ ਹੈ ਜੀ।
ਹਾਂਜੀ
ਤੇ ਹੁਣ ਬਾਈ ਇਹ ਏਰੀਆ ਕਿੰਨਾ ਬਣਾਇਆ ਆਪਾਂ?
ਬਾਈ ਜੀ, ਆਪਣਾ ਇਹ ਏਰੀਆ ਸਾਢੇ ਅਠਾਈ ਸੌ ਫੁੱਟ ਹੈ ਸਰ।
ਸਾਢੇ ਅਠਾਈ ਸੌ ਸਾਰਾ ਬਣਦਾ ਬਾਈ, ਉੱਪਰ ਵਾਲਾ ਪੋਰਸ਼ਨ ਲਾ ਕੇ ਥੱਲੇ ਵਾਲਾ ਲਾ ਕੇ।
ਹਾਂਜੀ, ਵਿੱਚ ਵਿੱਚ ਥੱਲੇ ਵਾਲਾ ਬਾਈ।
ਤੇ ਦੋਸਤੋ, ਫਰੰਟ ਤੁਸੀਂ ਦੇਖ ਰਹੇ ਹੋ ਐਲੀਵੇਸ਼ਨ, ਤੇ ਅੰਦਰ ਤੋਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ। ਬਾਈ ਹੋਰਾਂ ਨੇ ਜੋ ਡਿਜ਼ਾਈਨ ਕੀਤਾ, ਬਾਈ ਹੋਰਾਂ ਨਾਲ ਵੀ ਗੱਲਬਾਤ ਆਪਾਂ ਕਰਾਂਗੇ। ਜਿੰਨਾ ਵੀ ਸੋਹਣਾ ਡਿਜ਼ਾਈਨ ਆ ਉਹ ਸਾਰਾ ਤੁਸੀਂ ਦੇਖਿਓ, ਕੱਲਾ ਕੱਲਾ ਆਪਾਂ ਤੁਹਾਨੂੰ ਰੂਮ ਵੀ ਦਿਖਾਵਾਂਗੇ, ਕੱਲੀ ਕੱਲੀ ਜੋ ਪਲਾਨਿੰਗ ਹੈਗੀ। ਇੱਕ ਵਾਰੀ ਫਰੰਟ ਐਲੀਵੇਸ਼ਨ ਦੇਖੋ, ਬਾਈ ਹੋਰਾਂ ਨਾਲ ਗੱਲਬਾਤ ਵੀ ਜਾਰੀ ਰੱਖਾਂਗੇ ਆਪਾਂ।
ਤੇ ਬਾਈ ਜਦੋਂ ਮੰਨ ਕੇ ਚੱਲੋ ਆਪਾਂ ਘਰ ਬਣਾਉਣੇ ਆ ਹਨਾ, ਹੁਣ ਤੁਸੀਂ ਬਾਈ ਹੋਰਾਂ ਨਾਲ ਇੱਥੇ ਸੱਦ ਕੇ ਵਿਜ਼ਿਟ ਕਰ ਕੀਤੀ, ਬਾਈ ਹੋਰਾਂ ਨੇ ਗੱਲਬਾਤ ਕਰ ਲਈ, ਤੁਸੀਂ ਬਾਈ ਇਹਦੇ 'ਚ ਫਿਰ ਜਿਹੜਾ ਨਕਸ਼ਾ ਬਣਵਾਉਣਾ ਸੀ ਹਨਾ, ਨਕਸ਼ਾ ਮੰਨ ਕੇ ਚੱਲੋ ਇੱਕ ਵਾਰੀ ਬਾਈ ਹੋਰਾਂ ਨੂੰ ਇਹ ਗੱਲ ਕਹਿਤੀ ਸੀ ਵੀ ਨਕਸ਼ਾ ਬਣਾ ਦਿਓ ਸਾਡਾ, ਤੇ ਉਸ ਤੋਂ ਬਾਅਦ ਕੋਈ ਹੋਰ ਵੀ ਮੰਨ ਕੇ ਚੱਲੋ ਕੋਈ ਬਣਦਾ, ਉਦੋਂ ਵੀ ਬਾਈ ਹੋਰਾਂ ਨੇ ਕੋਈ ਰਾਏ ਦਿੱਤੀ ਤੁਹਾਨੂੰ ਬਣਦੇ ਬਣਦੇ ਤੋਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਾਈ, ਅਸੀਂ ਬਾਈ ਹੋਰਾਂ ਨੂੰ ਦੱਸਿਆ ਸੀਗਾ ਕਿ ਅਸੀਂ ਸੱਭਿਆਚਾਰਕ ਚੀਜ਼ ਹੀ ਬਣਾਉਣੀ ਹੈ।
ਹਾਂਜੀ,
ਬਾਈ ਜੀ ਨੇ ਫਿਰ ਸਾਨੂੰ ਦੱਸਿਆ ਵੀ ਇਸ ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ।
ਵੀ ਜਿਵੇਂ ਇਹਨੂੰ ਹਵੇਲੀ ਦੀ ਲੁੱਕ ਦਿੱਤੀ ਹੈ, ਨਾਲੇ ਤਾਂ ਹਵੇਲੀ ਦੀ ਲੁੱਕ ਹੋ ਜੂਗੀ ਅੰਦਰ ਤੋਂ, ਜਿਵੇਂ ਵੀ ਆਪਾਂ ਪਲਾਨਿੰਗ ਰੱਖਣੀ ਹੈ ਕੋਠੀ, ਆਪਾਂ ਜ਼ਿਆਦਾਤਰ ਕਲਾਸਿਕ ਲੁੱਕ ਦੀਆਂ ਕੋਠੀਆਂ ਬਣਾਉਣੇ ਆ ਹੁਣ ਅੱਜ ਕੱਲ੍ਹ ਚੱਲ ਰਿਹਾ ਟ੍ਰੈਂਡ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਇਹ ਸੋਚਿਆ ਵੀ ਆਪਾਂ ਇਹਨੂੰ ਬਾਹਰੋਂ ਲੁੱਕ ਹਵੇਲੀ ਦੀ ਦੇਣੀ ਆ।
ਹਾਂਜੀ।
ਤੇ ਬਾਈ ਨਾਲ ਨਾਲ ਆਪਾਂ ਗੱਲਬਾਤ ਜਾਰੀ ਰੱਖਾਂਗੇ ਤੇ ਨਾਲੇ ਆਪਾਂ ਡਿਜ਼ਾਈਨ ਦਿਖਾਈਏ ਹੈ ਨਾ ਬਾਈ ਚੱਲ ਕੇ ਨਾਲ।
ਹਾਂਜੀ ਹਾਂਜੀ ਜ਼ਰੂਰ।
ਤੇ ਉਸ ਤੋਂ ਬਾਅਦ ਬਾਈ ਜਦੋਂ ਮੰਨ ਕੇ ਚੱਲੋ ਬਾਈ ਹੋਰੀ ਤੁਹਾਡੇ ਕੋਲ ਆਏ, ਤੁਹਾਡੇ ਨਾਲ ਬਹਿ ਕੇ ਗੱਲਬਾਤ ਕੀਤੀ, ਤੇ ਇਹਦੇ 'ਚ ਬਾਈ ਤੁਸੀਂ ਤੁਹਾਨੂੰ ਬਾਹਰੋਂ ਲੁੱਕ ਦੇਣ ਦੀ ਜਿਹੜੀ ਤੁਸੀਂ ਕਿਹਾ ਗੱਲ ਵੀ ਮੰਨ ਕੇ ਚੱਲੋ ਫਰੰਟ ਹੈ ਇਹਦਾ, ਇਹ ਜਿਹੜੀ ਹਵੇਲੀ ਲੁੱਕ ਦਿੱਤੀ ਹੈ, ਤੁਸੀਂ ਬਾਈ ਹੋਰਾਂ ਨੂੰ ਖੁਦ ਕਿਹਾ ਕਿ ਬਾਈ ਹੋਰਾਂ ਨੇ ਤੁਹਾਨੂੰ ਡਿਜ਼ਾਈਨ ਵਗੈਰਾ ਦਿਖਾਏ ਕੁਛ?
ਹਾਂਜੀ। ਹਾਂਜੀ ਹਾਂਜੀ। ਬਾਈ ਅਸੀਂ ਪਹਿਲਾਂ ਬਾਈ ਜੀ ਨੂੰ ਕਿਹਾ ਸੀਗਾ ਵੀ ਅਸੀਂ ਇਸ ਤਰ੍ਹਾਂ ਮਕਾਨ ਬਣਾਉਣਾ ਹੈ ਤੇ ਬਾਈ।
ਠੀਕ ਹੈ ਜੀ। ਹੁਣੇ ਅੱਗੇ ਚੱਲ ਕੇ ਆਪਾਂ ਆਹ ਮੇਨ ਐਂਟਰੀ ਹੈ ਦੋਸਤੋ, ਮੇਨ ਐਂਟਰੀ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਇਹ, ਤੁਸੀਂ ਅੰਦਰ ਤੋਂ ਦੇਖਿਓ ਤੇ ਕਮੈਂਟਾਂ 'ਚ ਦੱਸਿਓ ਵੀ ਜ਼ਰੂਰ। ਆਪਾਂ ਸਾਰੀ ਗੱਲਬਾਤ ਜਾਰੀ ਰੱਖਾਂਗੇ, ਆਜੋ ਅੰਦਰ ਚੱਲਦੇ ਹਾਂ ਮੇਨ ਐਂਟਰੀ ਤੋਂ ਵਿੱਚੋਂ। ਤੇ ਪੱਥਰ ਦਾ ਕੰਮ ਇਹਦੇ 'ਚ ਚੱਲੀ ਜਾਂਦਾ, ਬਾਈ ਹੋਰਾਂ ਨਾਲ ਖਰਚੇ ਦੀ ਗੱਲ ਵੀ ਕਰਾਂਗੇ ਆਪਾਂ। ਤੇ ਬਾਈ ਆਪਾਂ ਲੌਬੀ 'ਚ ਆ ਗਏ, ਕਢਾਉਣਾ ਸੀ ਤੁਹਾਨੂੰ ਬਾਈ ਹੋਰਾਂ ਨੇ ਤਿੰਨ ਚਾਰ ਡਿਜ਼ਾਈਨ ਦਿਖਾਏ ਤੁਸੀਂ ਕਹਿ ਰਹੇ ਹੋ, ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਵਿੱਚੋਂ ਮੰਨ ਕੇ ਚਲੋ ਇੱਕ ਡਿਜ਼ਾਈਨ ਦੇਖਿਆ ਹੋਣਾ ਵੀ ਐਂ ਜੇ ਆਪਾਂ ਨੂੰ ਚਾਹੀਦਾ, ਮੇਜਨ ਜਿਹਾ ਹੋ ਜਾਂਦਾ ਨਾ ਦੇਖ ਕੇ।
ਹਾਂਜੀ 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 ਵੀਰੇ।
ਫਿਰ ਬਾਈ ਤੁਸੀਂ ਬਾਈ ਉਹਨਾਂ ਨੂੰ ਕਿਹਾ ਵੀ ਇਦਾਂ ਦਾ ਬਣਾ ਦਿਓ।
ਹਾਂਜੀ, ਅਸੀਂ ਬਾਈ ਜੀ ਨੂੰ ਕਿਹਾ ਸੀਗਾ ਵੀ ਸਾਨੂੰ ਇਸ ਤਰ੍ਹਾਂ ਦੀ ਡਿਜ਼ਾਈਨ ਨਕਸ਼ਾ ਨਕਸ਼ਾ ਹਾਂਜੀ ਹਾਂਜੀ, ਅਸੀਂ ਸਿਲੈਕਟ ਕਰਕੇ ਦੇਤੀ ਬਾਈ ਜੀ ਨੂੰ ਵੀ ਸਾਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਚਾਹੀਦਾ।
ਹਾਂਜੀ, ਵੀ ਇੱਕ ਇੱਕ ਚੀਜ਼ ਸਿਲੈਕਟ ਜੇ ਕਰ ਲਈ ਮੰਨ ਕੇ ਚਲੋ ਤੁਹਾਨੂੰ ਕਈ ਫੋਟੋਆਂ ਦਿਖਾਤੀਆਂ, ਕੁਝ ਚੇਂਜਸ ਕਰੀਏ ਤਾਂ ਉਦੋਂ ਵੀ ਸੋਹਣੀ ਬਣ ਕੇ ਚੀਜ਼ ਆ ਜਾਂਦੀ ਹੈ, ਕਿਉਂਕਿ ਇਹ ਇੱਕ ਡਿਜ਼ਾਈਨਰ, ਇੱਕ ਆਰਕੀਟੈਕਟ ਹੀ ਸਮਝ ਸਕਦਾ, ਉਹੀ ਬਣਾ ਸਕਦਾ।
ਹਾਂਜੀ ਹਾਂਜੀ
ਤੇ ਉਹਦੇ 'ਚ ਬਾਈ ਕਿਉਂਕਿ ਜਿਹਦੀ ਜਿਹੜੀ ਜੌਬ ਹੈ ਉਹੀ ਬੰਦਾ ਪ੍ਰੋਪਰ ਕਰ ਸਕਦਾ।
ਹਾਂਜੀ, ਉਹੀ ਕਰ ਸਕਦੇ।
ਤੁਸੀਂ ਤਾਂ ਬਾਈ ਚੀਜ਼ ਬਣਵਾਉਣੀ ਹੈ, ਦੇਖੋ ਆਪਣੇ ਨਾਲ ਠੇਕੇਦਾਰ ਭਰਾ ਵੀ ਖੜੇ ਨੇ, ਇਹਨਾਂ ਨੇ ਬਣਾਉਣੀ ਹੈ, ਤੇ ਡਿਜ਼ਾਈਨ ਕਿਹਨੇ ਕਰਨੀ ਹੈ?
ਹਾਂਜੀ ਹਾਂਜੀ।
ਬਾਈ ਹੋਰੀ ਖੜੇ ਨੇ, ਇਹਨਾਂ ਨੇ ਕਰਨੀ ਹੈ, ਕਿਉਂਕਿ ਜਿਹਦਾ ਜਿਹੜਾ ਕੰਮ ਹੈ ਉਹ ਉਹਨੇ ਕਰਨਾ ਬਾਈ ਹਨਾ, ਇੱਕ ਬੰਦਾ ਨਹੀਂ ਕਰ ਸਕਦਾ।
ਬਾਈ ਹੋਰੀ ਖੜੇ। ਹਾਂਜੀ। ਨਹੀਂ ਕਰ।
ਜੇ ਬਾਈ ਤੁਸੀਂ ਮੰਨ ਕੇ ਚਲੋ ਡਿਜ਼ਾਈਨ ਬਣਾਉਣਾ ਹੁੰਦਾ ਇਸ ਘਰ ਦਾ, ਤੁਸੀਂ ਖੁਦ ਬਣਾਉਣਾ ਹੁੰਦਾ, ਤੁਸੀਂ ਖੁਦ ਤਾਂ ਨਹੀਂ ਬਣਾ ਸਕਦੇ ਸੀ ਬਾਈ, ਬਾਈ ਹੋਰਾਂ ਨੇ ਬਣਾਉਣਾ ਹੁੰਦਾ ਖੁਦ ਇਹ ਵੀ ਨਹੀਂ ਬਣਾ ਸਕਦੇ, ਕਿਉਂਕਿ ਜਿਹੜਾ ਕੰਮ ਬਾਈ ਹੋਰਾਂ ਤਾਂ ਬਣਾ ਸਕਦੇ ਆ ਜਿੱਦਾਂ ਦਾ ਇਹਨਾਂ ਨੂੰ ਡਿਜ਼ਾਈਨ ਮਿਲੂਗਾ, ਇਹ ਚੀਜ਼ ਹੈ।
ਹਾਂਜੀ ਹਾਂਜੀ। ਨਹੀਂ ਬਣਾ ਸਕਦੇ। ਨਹੀਂ ਬਣਾ ਸਕਦੇ।
ਤੇ ਹੁਣ ਆਪਾਂ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਭਰਾ ਨੇ ਇਹ ਸਾਰਾ ਡਿਜ਼ਾਈਨ ਕੀਤਾ, ਬਾਈ ਹੋਰੀ ਆਪਣੇ ਨਾਲ ਮੌਜੂਦ ਨੇਗੇ, ਸਾਰੀ ਗੱਲਬਾਤ ਕਰਕੇ ਜਾਣਾਂਗੇ, ਨਾਲੇ ਨਾਲ ਦੀ ਨਾਲ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ। ਤੇ ਬਾਈ ਹੋਰਾਂ ਨਾਲ ਗੱਲ ਕਰਦੇ ਆਪਾਂ ਗੱਲਬਾਤ, ਜੋ ਡਿਜ਼ਾਈਨ ਹੈ ਡਿਜ਼ਾਈਨ ਆਪਾਂ ਸਾਰਾ ਦਿਖਾਉਣਾ ਅੰਦਰ ਤੋਂ, ਤੇ ਜੋ ਨਕਸ਼ੇ ਦੀ ਗੱਲ ਹੈ ਉਹ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਤੁਸੀਂ ਇਹ ਡਿਜ਼ਾਈਨ ਕੀਤਾ ਨਾ ਸਾਰਾ, ਤੇ ਬਾਈ ਇਹ ਪਹਿਲਾਂ ਤਾਂ ਆਪਣੀ ਜੋ ਆਪਣੀ ਫਰਮ ਹੈ ਜਿਹਦੇ ਨਾਂ ਤੇ ਆਪਣਾ ਕੰਮ ਹੈ ਹਨਾ, ਉਹ ਜ਼ਰੂਰ ਦੱਸੋ ਤੇ ਆਪਣਾ ਨਾਮ ਵੀ ਜ਼ਰੂਰ ਦੱਸੋ ਬਾਈ।
ਬਿਲਕੁਲ ਜੀ। ਹਾਂਜੀ, ਠੀਕ ਹੈ ਜੀ। ਮੇਰੀ ਫਰਮ ਦਾ ਨਾਮ ਹੈ ਜੀ ਸ਼੍ਰੀ ਸਾਈ ਐਸੋਸੀਏਟਸ।
ਹਾਂਜੀ ਬਾਈ, ਠੀਕ ਹੈ ਬਾਈ।
ਆਪਣੀ ਚਾਰ ਜਗ੍ਹਾ ਬ੍ਰਾਂਚੇਸ ਨੇ। ਨਾਮ ਹੈ ਮੇਰਾ ਇੰਜੀਨੀਅਰ ਸਾਹਿਲ ਮੰਜਾਲ।
ਸਾਹਿਲ ਮੁੰਜਲ, ਠੀਕ ਹੈ ਬਾਈ।
ਹਾਂਜੀ ਹਾਂਜੀ,
ਤੇ ਬਾਈ ਇਹ ਡਿਜ਼ਾਈਨ ਆਪਾਂ ਬਣਾਇਆ ਹੈ ਨਾ, ਬਹੁਤ ਸੋਹਣਾ ਡਿਜ਼ਾਈਨ ਹੈ, ਤੇ ਬਾਹਰੋਂ ਆਪਾਂ ਦੇਖ ਚੁੱਕੇ ਹਾਂ ਬਾਈ, ਬਹੁਤ ਸੋਹਣਾ ਐਲੀਵੇਸ਼ਨ ਵੀ ਬਣਿਆ ਹੋਇਆ ਤੇ ਅੰਦਰ ਤੋਂ ਵੀ ਸੋਹਣਾ ਡਿਜ਼ਾਈਨ ਆਪਾਂ ਸਾਰਾ ਦਿਖਾਵਾਂਗੇ ਨਾਲ ਚੱਲ ਕੇ।
ਬਿਲਕੁਲ ਜੀ, ਬਿਲਕੁਲ।
ਤੇ ਇੱਕ ਚੀਜ਼ ਆ ਬਾਈ ਹਨਾ, ਨਾਲੇ ਆਪਾਂ ਨਾਲ ਦੀ ਨਾਲ ਦਿਖਾ ਦਈਏ ਹਨਾ ਬਾਈ, ਸ਼ੁਰੂ ਕਰਦੇ ਹਾਂ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਈ ਇੱਧਰਲੇ ਪਾਸੇ ਦੱਸਿਓ ਆ ਕੇ ਕਿਹੜਾ ਰੂਮ ਆ ਗਿਆ?
ਫਸਟ ਆਫ ਆਲ ਵੀਰੇ, ਇਹ ਡਰਾਇੰਗ ਰੂਮ ਆ ਗਿਆ।
ਇਹ ਡਰਾਇੰਗ ਰੂਮ ਆ ਗਿਆ ਹੈ ਬਾਈ।
ਹਾਂਜੀ,
ਤੇ ਇਹ ਡਰਾਇੰਗ ਰੂਮ ਆ ਗਿਆ ਦੋਸਤੋ, ਇਹਦੀ ਫਰੰਟ ਵਿੰਡੋ ਇੱਧਰਲੇ ਪਾਸੇ, ਤੇ ਪੱਥਰ ਇਹਦੇ ਚ ਕੋਠੀ 'ਚ ਲੱਗੀ ਜਾਂਦਾ, ਪਲਾਸਟਰ ਸਾਰੀ ਹੋ ਗਈ, ਨਾਲ ਦੀ ਨਾਲ ਡਿਜ਼ਾਈਨ ਦਿਖਾਵਾਂਗੇ।
ਲੱਗੀ ਜਾਂਦਾ।
ਤੇ ਬਾਈ ਜੇ ਆਪਾਂ ਗੱਲ ਕਰੀਏ, ਜਦੋਂ ਆਪਾਂ ਡਿਜ਼ਾਈਨ ਬਣਵਾਉਂਦਾ ਬੰਦਾ ਕੋਈ ਵੀ, ਮੰਨ ਕੇ ਚਲੋ ਤੁਹਾਡੇ ਕੋਲ ਆਉਂਦਾ ਘਰ ਵਾਸਤੇ, ਬੰਦੇ ਨੇ ਡਿਜ਼ਾਈਨ ਕਢਵਾਉਣਾ, ਕਿਉਂਕਿ ਉਹਨੂੰ ਨਹੀਂ ਪਤਾ ਹੁੰਦਾ, ਬੰਦਾ ਕਨਫਿਊਜ਼ ਹੁੰਦਾ ਵੀ ਮੈਂ ਮੇਰੇ ਐਂ ਜੇ ਵਧੀਆ ਲੱਗਣਾ, ਮੇਰੇ ਐਂ ਜੇ ਵਧੀਆ ਲੱਗਣਾ।
ਹਾਂਜੀ ਹਾਂਜੀ, ਬਿਲਕੁਲ
ਬੰਦਾ ਬਾਈ ਜਾ ਜਾ ਕੇ ਕੋਠੀਆਂ ਦੇਖ ਕੇ ਵੀ ਆਉਂਦਾ ਹਨਾ, ਨੇੜੇ ਤੇੜੇ ਆਪਾਂ ਦੇਖ ਆਉਣੇ ਵੀ ਇਦਾਂ ਦਾ ਵਧੀਆ ਲੱਗੂ, ਉਸ ਤੋਂ ਬਾਅਦ ਕੋਈ ਹੋਰ ਦੇਖ ਲੈਂਦਾ ਇਦਾਂ ਦਾ ਵਧੀਆ ਲੱਗੂ।
ਬਿਲਕੁਲ ਬਿਲਕੁਲ। ਹਾਂ,
ਉਹਦੇ 'ਚ ਬਾਈ ਮੰਨ ਕੇ ਚੱਲੋ ਵੀ ਕਿੰਨੀ ਕੁ ਅਹਿਮੀਅਤ ਹੁੰਦੀ ਇੱਕ ਆਰਕੀਟੈਕਟ ਕੋਲੇ ਜਾਣ ਦੀ, ਤੇ ਉਹਦੇ ਬਾਰੇ ਜ਼ਰੂਰ ਦੱਸੋ ਬਾਈ, ਤੁਹਾਡੀ ਜੌਬ ਬਾਰੇ ਜ਼ਰੂਰ ਦੱਸੋ ਵੀ ਕਿੰਨੀ ਕੁ ਜ਼ਰੂਰੀ ਹੈ ਤੇ ਕੀ ਕੀ ਆਪਾਂ ਉਹਦੇ 'ਚ ਕਰਨਾ ਹੁੰਦਾ ਹੈ।
ਠੀਕ ਹੈ ਬਾਈ, ਮੈਂ ਤੁਹਾਨੂੰ ਇੱਕ ਸਿੰਪਲ ਜਿਹਾ ਸਵਾਲ ਪੁੱਛਦਾ, ਤੁਸੀਂ ਬਿਮਾਰ ਹੋ ਗਏ, ਤੁਸੀਂ ਆਪ ਡਾਕਟਰ ਬਣੋਗੇ ਜਾਂ ਡਾਕਟਰ ਕੋਲ ਜਾਓਗੇ?
ਹਾਂਜੀ ਬਾਈ। ਹਾਂਜੀ ਬਾਈ। ਬਾਈ ਡਾਕਟਰ ਕੋਲ ਹੀ ਜਾਊਗਾ ਬੰਦਾ।
ਐਜ਼ it is ਨਾ, ਉਸੇ ਤਰ੍ਹਾਂ ਅਸੀਂ ਜਿਹੜੇ ਹੈਗੇ ਇੰਜੀਨੀਅਰ ਹੁੰਦੇ ਆ, ਅਸੀਂ ਆਪਦੇ ਕੰਮ ਦੇ ਡਾਕਟਰ ਆ।
ਹਾਂਜੀ ਹਾਂਜੀ, ਠੀਕ ਹੈ ਬਾਈ,
ਉਸੇ ਜਿਵੇਂ ਡਾਕਟਰ ਦੀ ਜੋਬ ਹੈ, ਸੇਮ ਹੈ ਜਿਹੜੀ ਸਾਡੀ ਜੋਬ ਹੈ।
ਠੀਕ ਹੈ ਬਾਈ।
ਤੁਹਾਡੀ ਲਾਈਫ ਡਾਕਟਰ ਤੇ ਡਿਪੈਂਡ ਕਰਦੀ ਹੈ, ਬਿਲਡਿੰਗ ਦੀ ਲਾਈਫ ਸਾਡੇ ਤੇ ਡਿਪੈਂਡ ਕਰਦੀ ਹੈ। ਉਹ ਸਾਡੀ ਪ੍ਰੋਪਰ ਵੇ ਸਾਡੇ ਤੋਂ ਹੋਣੀ ਹੈ।
ਬਿਲਕੁਲ ਬਾਈ, ਕਿਉਂਕਿ ਸ਼ੁਰੂਆਤ ਤੁਹਾਡੇ ਤੋਂ ਹੋਣੀ ਹੈ। ਹਾਂਜੀ,
ਸਾਨੂੰ ਥੱਲੇ ਤੋਂ ਲੈ ਕੇ ਉੱਪਰ ਤੱਕ ਦਾ ਟਾਈਲ ਟੈਰਸ ਤੱਕ ਦਾ ਪਤਾ ਕਿ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਕਿਵੇਂ ਉਹ ਕਰ ਸਕਦੇ ਆ।
ਠੀਕ ਹੈ ਬਾਈ, ਠੀਕ ਹੈ ਬਾਈ।
ਇਹ ਜਿਹੜੀ ਸਾਡੀ ਜੋਬ ਹੈ, ਬੈਸਟ ਜੋਬ ਐਸੇ ਕਰਕੇ ਹੈ, ਜਿਵੇਂ ਡਾਕਟਰ ਦੀ ਜੋਬ ਤੁਹਾਡੀ ਲਾਈਫ ਲਈ ਹੈ, ਬਿਲਡਿੰਗ ਲਈ ਸਾਡੀ ਹੈ।
ਹਾਂਜੀ, ਠੀਕ ਹੈ ਬਾਈ। ਕਹਿਣ ਦਾ ਮਤਲਬ ਜਿਹੜਾ ਕੰਮ ਬੰਦਾ ਕਰ ਸਕਦਾ ਹੈ, ਜਿਹੜਾ ਜਿਹੜੇ ਦੀ ਜੌਬ ਹੈ ਉਹੀ ਕਰ ਸਕਦਾ ਹੈ।
ਹਾਂ, ਉਹੀ ਕਰ ਸਕਦਾ।
ਵੀ ਕਹਿਣ ਦਾ ਮਤਲਬ ਜਿਵੇਂ ਬਾਈ ਬਾਈ ਹੋਰਾਂ ਨੇ ਚਣਾਈ ਵਗੈਰਾ ਕੀਤੀ ਹੈ, ਸਾਰੀ ਕੋਠੀ ਬਣਾਈ ਹੈ, ਤੁਸੀਂ ਚਣਾਈ ਨਹੀਂ ਕਰ ਸਕਦੇ ਬਾਈ।
ਹਾਂ, ਮੈਂ ਬਾਈ ਤੋਂ ਸੋਹਣੀ ਚਨਾਈ ਨਹੀਂ ਕਰ ਸਕਦਾ,
ਜੇ ਤੁਸੀਂ ਕਹੋ ਮੈਂ ਡਿਜ਼ਾਈਨ ਦੇ ਦੂੰ, ਮੈਂ ਚਣਾਈ ਕਰ ਦੂੰ, ਤਾਂ ਤੁਸੀਂ ਉਹ ਨਹੀਂ ਕਰ ਸਕਦੇ। ਤੁਸੀਂ ਜਸਟ ਇੱਕ ਡਿਜ਼ਾਈਨ ਦੇ ਸਕਦੇ ਹੋ, ਤੁਸੀਂ ਉਹਨੂੰ ਬਾਈ ਉੱਥੇ ਚੱਕਰ ਲਾ ਕੇ ਵਿਜ਼ਿਟ ਕਰਕੇ, ਸੁਪਰਵਿਜ਼ਨ ਕਰਕੇ ਤੁਸੀਂ ਉਹ ਚੀਜ਼ ਨੂੰ ਬਣਵਾ ਸਕਦੇ ਹੋ, ਕਹਿ ਕੇ ਬਣਵਾ ਸਕਦੇ ਹੋ, ਬਣਾ ਨਹੀਂ ਸਕਦੇ।
ਨਹੀਂ ਕਰ ਸਕਦਾ।
ਹਾਂਜੀ ਬਾਈ। ਤੇ ਹਾਂਜੀ ਬਾਈ।
ਸਾਰੀ ਗੱਲਾਂ ਦਾ ਇੱਕੋ ਜਵਾਬ ਦਿੰਦਾ ਜੀ ਤੁਹਾਨੂੰ ਮੈਂ, ਬਾਈ ਠੇਕੇਦਾਰ ਨਾਲ ਹੈ, ਮੈਂ ਇਦੂੰ ਸੋਹਣੀ ਚਨਾਈ ਨਹੀਂ ਲਾ ਸਕਦਾ, ਇਹ ਮੇਰੇ ਤੋਂ ਸੋਹਣਾ ਨਕਸ਼ਾ ਨਹੀਂ ਬਣਾ ਸਕਦਾ।
ਹਾਂਜੀ ਜੀ,
ਜਿੰਨਾ ਮਰਜ਼ੀ ਇਹ ਜ਼ੋਰ ਲਾ ਲੇ, ਜਿੰਨਾ ਮਰਜ਼ੀ ਮੈਂ ਜ਼ੋਰ ਲਾ ਲਾਂ ਕਿ ਮੈਂ ਬਾਈ ਤੋਂ ਸੋਹਣੀ ਚਨਾਈ ਕਰ ਦੂੰ, ਨਹੀਂ ਕਰ ਸਕਦਾ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ। ਇੱਕ ਮੰਨ ਕੇ ਚੱਲੋ ਤੁਸੀਂ ਬਾਈ ਡਿਜ਼ਾਈਨ ਦੇਣਾ, ਬਾਈ ਨੇ ਪੈਸੇ ਲਾਉਣੇ ਆ, ਖੜ ਕੇ ਆਪਣੀ ਦੇਖ ਰੇਖ ਦੇ ਵਿੱਚ ਕੰਮ ਕਰਵਾਉਣਾ ਜਿਹੜਾ ਵੀ, ਕਿਉਂਕਿ ਮਟੀਰੀਅਲ ਬਾਈ ਨੇ ਲਿਆ ਕੇ ਦੇਣਾ, ਤੁਸੀਂ ਡਿਜ਼ਾਈਨ ਬਣਾ ਕੇ ਦੇਣਾ, ਤੁਸੀਂ ਉਹਦੇ ਤੇ ਪ੍ਰੋਪਰ ਨਿਗਾਹ ਵੀ ਰੱਖਣੀ ਹੈ, ਗੇੜੇ ਵੀ ਮਾਰਨੇ ਆ, ਤੇ ਬਾਈ ਹੋਰਾਂ ਨੇ ਬਣਾਉਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜਮਾ ਜੀ। ਹਾਂ
ਜੇ ਕੋਈ ਕਮੀ ਹੋਊਗੀ ਤੁਸੀਂ ਕਹੋਗੇ ਬਾਈ, ਸਲਾਹ ਕਰੋਗੇ ਵੀ ਬਾਈ ਆਪਾਂ ਇਹਨੂੰ ਐ ਨਾ ਕਰ ਲਈਏ।
ਹਾਂ,
ਇਹ ਨਹੀਂ ਹੋਊਗਾ ਵੀ ਤੁਸੀਂ ਇਕੱਲਾ ਇਹ ਕਹੀ ਜਾਓ ਬਾਈ ਨਹੀਂ ਇਹਨੂੰ ਐਂ ਕਰ ਐਂ ਕਰ। ਉੱਥੇ ਸਲਾਹ ਵੀ ਜ਼ਰੂਰੀ ਹੈ ਬਾਈ, ਹਨਾ।
ਜ਼ਰੂਰੀ ਜੀ, ਬਿਲਕੁਲ।
ਕਈ ਵਾਰੀ ਹੋ ਸਕਦਾ ਤੁਹਾਡੇ ਨਾਲ ਬਾਈ ਹੋਰਾਂ ਦਾ ਤਜਰਬਾ ਹੁੰਦਾ ਜਿਵੇਂ ਕਾਫੀ ਟਾਈਮ ਦਾ, ਉਹਦੇ 'ਚ ਹੋ ਸਕਦਾ ਤੁਹਾਨੂੰ ਰਾਏ ਦੇਣ, ਉਹ ਰਾਏ ਹੋ ਸਕਦੀ ਆ।
ਹਾਂ, ਰਹਿ ਹੋ ਸਕਦੀ ਹੈ।
ਤੁਹਾਨੂੰ ਕਹਿਣਗੇ ਵੀਰੇ ਆਪਾਂ ਜੇ ਐਵੇਂ ਹੀ ਰੱਖ ਲਈਏ, ਤੁਸੀਂ ਕਹੋ ਜਸਟ ਹਾਂ ਆਪਾਂ ਇੱਧਰ ਰੱਖ ਸਕਦੇ ਹਾਂ, ਇਹ ਚੀਜ਼ ਵੀ ਹੋ ਸਕਦੀ ਹੈ ਨਾ ਬਾਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਈ ਆਪਾਂ ਡਿਜ਼ਾਈਨ ਦਿਖਾਉਣੇ ਆ। ਡਰਾਇੰਗ ਰੂਮ ਆ ਗਿਆ ਜੀ, ਤੇ ਇੱਧਰ ਲੌਬੀ ਆ ਗਈ, ਤੇ ਬਾਈ ਨਾਲ ਦੀ ਨਾਲ ਆਪਾਂ ਗੱਲਬਾਤ ਕਰਾਂਗੇ।
ਹਾਂਜੀ, ਲੋਬੀ ਆ ਗਈ। ਬਿਲਕੁਲ ਬਿਲਕੁਲ ਬਿਲਕੁਲ।
ਤੇ ਲੌਬੀ ਬਾਈ ਕਾਫੀ ਖੁੱਲੀ ਹੈ, ਤੇ ਥੱਲੇ ਥੱਲੇ ਵਾਲੇ ਏਰੀਆ ਬਾਰੇ ਜ਼ਰੂਰ ਦੱਸੋ ਕਿੰਨਾ ਹੈ।
ਥੱਲੇ ਥੱਲੇ ਏਰੀਆ ਹੈਗਾ ਜੀ ਆਪਣਾ ਸਾਢੇ ਸੋਲਾਂ ਸੌ ਫੁੱਟ ਤੱਕ ਕੋਠੀ ਦਾ ਏਰੀਆ, ਇਹਦੇ ਨਾਲ ਇਨਕਲੂਡਡ ਟਾਇਲਟਸ ਬਣੇ ਹੋਏ ਨੇ ਬਾਹਰ ਡੇਢ ਸੌ।
ਠੀਕ ਹੈ ਜੀ। ਅੱਛਾ, ਉਹ ਅਲੱਗ ਤੋਂ ਹੈ।
ਹਾਂ, ਉਹ ਬਾਹਰ ਦੀਆਂ ਟਾਇਲਟ ਜਿਹੜੀ ਆਪਾਂ ਬਣਾਉਂਦੇ ਆ, ਡੇਢ ਸੌ ਫੁੱਟ ਏਰੀਆ ਉਹਦਾ।
ਠੀਕ ਹੈ ਜੀ,
ਜੇ ਆਪਾਂ ਇਹਦੇ ਨਾਲ ਰਾਊਂਡ ਅਬਾਊਟ ਲੱਗ ਜਾਂਦਾ, ਥੱਲੇ ਕੋਠੀ ਦਾ ਅਠਾਰਾਂ ਸੌ ਹੋ ਗਿਆ, ਅਦਰਵਾਈਜ਼ ਕੋਠੀ ਦਾ ਥੱਲੇ ਵਾਲਾ ਏਰੀਆ ਸਾਢੇ ਸੋਲਾਂ ਸੌ ਸਕੁਅਰ ਫੁੱਟ ਹੈ।
ਠੀਕ ਹੈ, ਠੀਕ ਹੈ ਬਾਈ। ਤੇ ਡਿਜ਼ਾਈਨ ਆਪਾਂ ਦਿਖਾਵਾਂਗੇ।
ਹਾਂਜੀ ਹਾਂ,
ਦੋਸਤੋ ਇੱਕ ਚੀਜ਼ ਹੈ ਕੋਠੀ ਦਾ ਜਿਹੜਾ ਕਿ ਬਾਈ ਹੋਰਾਂ ਨੇ ਦੱਸਿਆ ਸਤਾਰਾਂ ਸੌ ਏਰੀਆ ਬਣਦਾ ਥੱਲੇ ਥੱਲੇ ਵਾਲਾ, ਪਰ ਫਰੰਟ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਉੱਪਰ ਬਾਈ ਕਿੰਨਾ ਕੁ ਹੈ?
ਉੱਤੇ ਹਜ਼ਾਰ ਫੁੱਟ ਏਰੀਆ ਜੀ।
ਉੱਪਰ ਹਜ਼ਾਰ ਹੈ। ਸਤਾਈ ਅਠਾਈ ਸੌ ਏਰੀਆ ਦੀ ਕੋਠੀ ਹੈ। ਦੇਖਣ ਨੂੰ ਤੁਸੀਂ ਫਰੰਟ ਤੋਂ ਦੇਖੋ ਘੱਟੋ ਘੱਟ ਚਾਰ ਹਜ਼ਾਰ ਬਿਆਲੀ ਸੌ ਸਕੁਅਰ ਫੁੱਟ ਏਰੀਆ ਲੱਗਦਾ ਜੀ।
ਬਿਲਕੁਲ,
ਤੇ ਬਾਈ ਬਹੁਤ ਸੋਹਣੀ ਹੈਵੀ ਲੁੱਕ ਤੁਸੀਂ ਦਿੱਤੀ ਹੈ, ਕਿਉਂਕਿ ਬਾਈ ਇਹ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਬੰਦੇ ਨੇ ਜਦੋਂ ਘਰ ਬਣਾਉਣਾ ਹੈ, ਏਰੀਆ ਆਪਾਂ ਚਾਹੇ ਘੱਟ ਹੋਵੇ, ਉਹਨੂੰ ਜਦੋਂ ਮਕਾਨ ਮਾਲਕ ਆਪਾਂ ਨੂੰ ਇਹ ਗੱਲ ਕਹਦੇ ਵੀਰੇ ਇਹਨੂੰ ਲੁੱਕ ਵੀ ਹੈਵੀ ਦਿਖਾ ਦੀ, ਅੰਦਰ ਤੋਂ ਵੀ ਆਪਾਂ ਉਨਾ ਹੀ ਬਣਾਉਣਾ।
ਹਾਂਜੀ,
ਤੇ ਇਹ ਚੀਜ਼ਾਂ ਬਾਈ ਉੱਥੇ ਹੀ ਆ ਜਾਂਦੀ ਹੈ ਗੱਲ ਵੀ ਕਹਿਣ ਦਾ ਮਤਲਬ ਉੱਥੇ ਤੁਸੀਂ ਦਿਮਾਗ ਲਾਉਣੇ ਹੋ ਵੀ ਆਪਾਂ ਸੋਹਣੀ ਵੀ ਦਿਖਾ ਦਈਏ, ਛੋਟੀ ਵੀ ਬਣਾਉਣੀ ਹੈ।
ਹਾਂ, ਉੱਥੇ ਹੀ ਆ ਜਾ।
ਇਹ ਚੀਜ਼ਾਂ 'ਚ ਬਾਈ ਹਾਂ ਵਾਕਈ ਜਿਹੜੇ ਬੰਦੇ ਦਾ ਕੰਮ ਆ ਬਾਈ ਉਹੀ ਕਰ ਸਕਦਾ। ਤੇ ਬਾਈ ਇੱਧਰ ਕੀ ਰੱਖਿਆ ਆਪਾਂ?
ਇਹ ਸਟੱਡੀ ਰੂਮ ਆ ਗਿਆ ਜੀ ਬੱਚਿਆਂ ਦਾ।
ਇਹ ਸਟੱਡੀ ਰੂਮ ਆ ਛੋਟਾ ਜਿਹਾ ਦੋਸਤੋ ਇੱਧਰ।
ਇਹ ਸਟੱਡੀ ਰੂਮ ਹੈ।
ਕਿੰਨੇ ਬਾਈ ਕਿੰਨੇ ਕੁ ਦਾ ਹੋਊ ਬਾਈ ਇਹ?
ਇਹ ਤਕਰੀਬਨ ਹੈਗਾ ਜੀ ਅੱਠ ਬਾਏ ਤੇਰਾਂ ਦਾ, ਅੱਠ ਬਾਏ ਤੇਰਾਂ ਦਾ ਜੀ ਇਹ।
ਅੱਠ ਬਾਈ ਤੇਰਾਂ ਕੁ ਦਾ ਬਾਈ ਹੈ। ਤੇ ਸਟੱਡੀ ਰੂਮ ਬਾਈ ਆਪਾਂ ਨਾ ਹੁਣ ਜ਼ਿਆਦਾਤਰ ਦੇਖਣ ਲੱਗੇ ਆ ਡਿਜ਼ਾਈਨਾਂ ਦੇ ਵਿੱਚ, ਬਹੁਤ ਘੱਟ ਦੇਖਦੇ ਆ, ਕਿਉਂਕਿ ਇਹ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ ਹਨਾ ਵੀ ਸਟੱਡੀ ਰੂਮ ਆਪਾਂ ਬੱਚਿਆਂ ਵਾਸਤੇ ਜ਼ਰੂਰੀ ਹੈ, ਕਿਉਂਕਿ ਇੱਥੇ ਇਹਦੇ 'ਚ ਇੱਕ ਆ ਕੇ ਅਲੱਗ ਤੋਂ ਫੀਲਿੰਗ ਆਵੇ ਵੀ ਆਪਾਂ ਇਹ 'ਚ ਪੜ੍ਹਨ ਹੀ ਆਉਣਾ, ਇਹ ਚੀਜ਼ ਜ਼ਰੂਰੀ ਹੈ ਬਾਈ।
ਹਾਂਜੀ, ਬਿਲਕੁਲ ਜੀ। ਹਾਂ,
ਤੇ ਦੋਸਤੋ ਆਪਾਂ ਡਰਾਇੰਗ ਰੂਮ ਦਿਖਾਤਾ, ਲੌਬੀ 'ਚ ਖੜੇ ਹਾਂ, ਤੇ ਇੱਧਰੋਂ ਆਪਾਂ ਸਟੱਡੀ ਰੂਮ ਦਿਖਾਇਆ। ਤੇ ਬੈੱਡਰੂਮ ਕਿੰਨੇ ਬਾਈ ਇਹਦੇ 'ਚ?
ਇਹ ਬੈੱਡਰੂਮ ਆ ਗਿਆ ਜੀ। ਇਸ ਬਾਰਾਂ ਡੇਢ ਬਾਏ ਤੇਰਾਂ ਦਾ ਜੀ।
ਅੱਛਾ ਬਾਈ, ਤੇ ਇਹਦੇ 'ਚ ਬਾਈ ਅਟੈਚ
ਹਾਂਜੀ, ਇਹਦੇ ਨਾਲ ਜੀ ਡਰੈਸਿੰਗ ਅਟੈਚ ਹੈ, ਇਹਦੇ ਨਾਲ ਟਾਇਲਟ ਅਟੈਚ ਹੈ, ਨਾਲ ਹੀ ਇਹਦੇ ਡਰੈਸਿੰਗ ਅਟੈਚ ਹੈ ਜੀ।
ਡਰੈਸਿੰਗ ਏਰੀਆ ਦਿਖਾ ਦਿਓ ਬਾਈ, ਦਿਖਾ। ਠੀਕ ਹੈ ਬਾਈ, ਤੇ ਆਪਾਂ ਉਧਰ ਦੀ ਚੱਲਦੇ ਹਾਂ ਬਾਈ, ਦੂਜੇ ਬੈੱਡਰੂਮ 'ਚ ਚੱਲਦੇ ਹਾਂ ਨਾਲੇ। ਤੇ ਦੋਸਤੋ ਆਪਾਂ ਬੈੱਡਰੂਮ ਤੁਹਾਨੂੰ ਦਿਖਾਤਾ, ਇੱਕ ਸਟੱਡੀ ਰੂਮ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਤੇ ਇੱਕ ਆਪਾਂ ਡਰਾਇੰਗ ਰੂਮ ਦਿਖਾਤਾ। ਐਂਟਰੀ ਮੇਨ ਗੇਟ ਤੋਂ ਆਪਾਂ ਕੀਤੀ ਸੀ, ਸੱਜੇ ਪਾਸੇ ਆਪਾਂ ਸਾਰਾ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਹੁਣ ਆਪਾਂ ਨਾਲ ਹੀ ਪਹਿਲਾਂ ਵਾਲੇ ਬੈੱਡਰੂਮ ਦੇ ਦੁਬਾਰਾ ਇੱਧਰ ਆਏ ਹਾਂ। ਇਹ ਬੈੱਡਰੂਮ ਅਟੈਚ ਆ ਬਾਈ ਹਨਾ?
ਇਹ ਅਟੈਚ ਹੈ ਜੀ ਉਹਦੇ ਨਾਲ।
ਇਹ ਬੈੱਡਰੂਮ ਅਟੈਚ ਹੈ ਜੀ। ਤੁਸੀਂ ਉਧਰੋਂ ਡਰੈਸਿੰਗ ਏਰੀਆ ਦੇ ਵਿੱਚੋਂ ਵਾਸ਼ਰੂਮ ਵਿੱਚੋਂ ਦੀ ਆਪਾਂ ਇੱਧਰ ਆਏ ਹਾਂ ਤੇ ਇੱਧਰਲੇ ਪਾਸੇ ਆ ਗਿਆ ਜੀ ਸਟੋਰ।
ਸਟੋਰ ਆ ਗਿਆ,
ਉੱਪਰ ਪਰਛੱਤੀ ਦਿੱਤੀ ਹੈ, ਬਹੁਤ ਖੁੱਲ੍ਹਾ ਸਟੋਰ ਹੈ, ਪਰਛੱਤੀ ਦਿੱਤੀ ਹੈ ਤੇ ਕਾਫੀ ਸਮਾਨ ਟਿਕਦਾ। ਤੇ ਬਾਈ ਉਹਨਾਂ ਨੇ ਲੱਕੜ ਵਗੈਰਾ ਵੀ ਲਿਆ ਰੱਖੀ ਹੈ। ਅੱਗੇ ਜੋੜੀਆਂ ਦਾ ਕੰਮ ਚੱਲਣਾ, ਪੱਥਰ ਥੱਲੇ ਲੱਗੀ ਜਾਂਦਾ। ਤੇ ਦੋ ਬੈੱਡਰੂਮ ਦੇਖ ਚੁੱਕੇ ਆ ਜੀ, ਵਾਸ਼ਰੂਮ ਅਟੈਚ ਹੈ ਨਾਲ। ਤੇ ਇੱਧਰ ਬਾਈ ਆਪਾਂ ਗੱਲ ਕਰੀਏ, ਇਹ ਕਿਚਨ ਦਾ ਏਰੀਆ ਹੈ ਬਾਈ।
ਇਹ ਕਿਚਨ ਆ ਗਈ ਹੈ।
ਤੇ ਇੱਧਰ ਕੀ ਰੱਖਿਆ ਬਾਈ?
ਇਹ ਆਪਣਾ ਕਿਚਨ ਵਾਸ਼ ਏਰੀਆ ਜੀ, ਜਿਹਨੂੰ ਡਰਟੀ ਕਿਚਨ ਵੀ ਕਹਿ ਦਿੰਦੇ ਨੇ।
ਅੱਛਾ, ਵਾਸ਼ਿੰਗ ਏਰੀਆ।
ਮਤਲਬ ਸ਼ੈਂਕ ਇਹਦਾ ਅੱਡ ਹੀ ਲੱਗੂਗਾ,
ਬਿਲਕੁਲ ਬਾਈ, ਹਾਂ ਬਾਈ ਠੀਕ ਹੈ, ਬਹੁਤ ਵਧੀਆ।
ਇੱਕ ਸ਼ੈਂਕ ਤੇ ਦੂਜਾ ਜਿਹੜੀ ਫਰਿੱਜ ਦੀ ਪ੍ਰੋਵੀਜ਼ਨ ਆ ਉਹ ਅੱਡ ਹੈ, ਕਿਉਂਕਿ ਜਦੋਂ ਫਰਿੱਜ ਰਸੋਈ 'ਚ ਲੱਗ ਜਾਂਦਾ ਨਾ, ਉਹ ਜਗ੍ਹਾ ਘੇਰਦਾ।
ਠੀਕ ਹੈ, ਹੂੰ ਹੂੰ ਠੀਕ
ਆਪਾਂ ਉਹਨੀ ਸੈਲਫ ਲੈ ਕੇ ਆਪਣੇ ਕੈਬਨਿਟ ਕੰਮ ਵੱਧ ਆਉਣਗੀਆਂ, ਉਹਦੇ ਵਾਸਤੇ ਅਸੀਂ ਅੱਡ ਏਰੀਆ ਬਣਾਇਆ।
ਠੀਕ ਹੈ ਬਾਈ ਜੀ, ਠੀਕ ਹੈ ਬਾਈ। ਤੇ ਆਪਾਂ ਉੱਪਰ ਵਾਲੇ ਪੋਰਸ਼ਨ ਦੀ ਗੱਲ ਵੀ ਕਰਾਂਗੇ ਬਾਈ। ਗਰਾਊਂਡ ਫਲੋਰ ਸਾਰਾ ਦਿਖਾਤਾ, ਥੱਲੇ ਦੋ bedroom, store, washroom attach, dressing area attach, drawing room ਆ ਗਿਆ ਤੇ ਆਪਣਾ ਲੌਬੀ ਦਾ ਏਰੀਆ ਬਹੁਤ ਕਾਫੀ ਖੁੱਲ੍ਹਾ ਹੋ ਗਿਆ ਨਾ।
ਹਾਂਜੀ, washroom dressing. ਹਾਂਜੀ,
ਤੇ ਬਾਈ ਆਪਾਂ ਜੇ ਗੱਲ ਕਰੀਏ ਡਿਜ਼ਾਈਨ ਆਪਾਂ ਥੱਲੋਂ ਦਿਖਾਇਆ ਹਨਾ, ਤੇ ਜਿਹੜਾ ਜਿਹੜਾ ਬਾਈ ਇੱਧਰ ਡਰਾਇੰਗ ਰੂਮ ਦਿਖਾਤਾ ਆਪਾਂ, ਲੌਬੀ ਦੇ ਵਿੱਚੋਂ ਦੋ ਬੈੱਡਰੂਮ ਦਿਖਾਤੇ ਬਾਈ, ਸਟੋਰ ਵੀ ਹੋ ਗਿਆ, ਕਾਫੀ ਖੁੱਲ੍ਹਾ ਏਰੀਆ ਹੋ ਗਿਆ ਹਨਾ।
ਹਾਂਜੀ ਹਾਂਜੀ
ਤੇ ਫੀਲ ਹੁੰਦਾ ਇੱਥੇ ਖੜ ਕੇ, ਰੋਸ਼ਨੀ ਵੀ ਬਹੁਤ ਪੈਂਦੀ ਹੈ ਕਿਉਂਕਿ ਹਵਾਦਾਰ ਰੱਖਿਆ ਬਾਈ।
ਹਾਂਜੀ
ਇੱਕ ਚੀਜ਼ ਸੋਚਣ ਵਾਲੀ ਹੈ ਬਾਈ, ਜਦੋਂ ਪਲਾਸਟਰ ਹੋਈ ਹੁੰਦੀ ਹੈ ਨਾ ਕੋਠੀ, ਅਸੀਂ ਦੇਖਦੇ ਹਾਂ ਜ਼ਿਆਦਾਤਰ ਕੋਠੀਆਂ ਦੇ ਵਿੱਚ ਆਪਾਂ ਪਲਾਸਟਰ ਵਾਲੀਆਂ 'ਚ ਜਾਂਦੇ ਹਾਂ, ਉਹਨਾਂ ਦੇ ਵਿੱਚ ਨਾ ਬਾਈ ਰੋਸ਼ਨੀ ਇੰਨੀ ਨਹੀਂ ਪੈਂਦੀ ਹੁੰਦੀ। ਇੱਥੇ ਬਾਈ ਹੋਰਾਂ ਨੂੰ ਵੀ ਇੱਕ ਸਿਹਰਾ ਜਾਂਦਾ, ਬਹੁਤ ਸੋਹਣਾ ਡਿਜ਼ਾਈਨ ਕੀਤਾ ਬਾਈ ਹਨਾ, ਰੋਸ਼ਨੀ ਕਾਫੀ ਪੈਂਦੀ ਹੈ ਕੋਠੀ ਦੇ ਵਿੱਚ।
ਬਾਈ ਜੀ, ਜਦੋਂ ਮੈਂ ਮਕਾਨ ਬਣਾਉਣ ਦੀ ਗੱਲ ਸੋਚੀ ਨਾ, ਦੇਖੋ ਆਰਟੀਟੈਕਟ ਹੋ ਗਿਆ, ਜਿਸ ਮਕਾਨ ਮਾਲਕ ਨੇ ਮਕਾਨ ਬਣਾਉਣਾ ਹੁੰਦਾ ਹੈ, ਨਾਲ ਮਿਸਤਰੀ, ਤਿੰਨਾਂ ਦੀ ਸਲਾਹ ਨਾਲ ਹੀ ਜਿਹੜਾ ਇੱਕ ਚੰਗਾ ਮਕਾਨ ਅਸੀਂ ਖੜਾ ਕਰ ਸਕਦੇ ਹਾਂ।
ਹਾਂਜੀ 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 ਹਾਂਜੀ, ਬਿਲਕੁਲ ਬਾਈ ਬਿਲਕੁਲ।
ਕਿਉਂਕਿ ਬਾਈ ਆਰਟੀਟੈਕਟ ਨਾਲ ਵੀ ਮੈਂ ਗੱਲ ਕੀਤੀ, ਮਿਸਤਰੀ ਨਾਲ ਵੀ, ਤਿੰਨੋਂ ਅਸੀਂ ਤਾਲਮੇਲ ਬਣਾ ਕੇ ਹੀ ਅੱਜ ਜਿਸ ਮੁਕਾਮ ਤੇ ਪਹੁੰਚੇ ਉੱਥੇ ਅਸੀਂ ਖੜੇ ਹਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਾਈ ਬਿਲਕੁਲ।
ਨੰਬਰ ਦੋ ਤੇ ਬਾਈ ਜੀ ਆਪਾਂ ਕੋਠੀ ਦੇ ਆਲੇ ਦੁਆਲੇ ਚਾਰ ਦੀਵਾਰੀ ਵੀ ਛੱਡੀ ਹੈ ਤਾਂ ਕਿ ਹਵਾ ਦੀ ਕ੍ਰੋਸਿੰਗ ਹੁੰਦੀ ਰਹੇ, ਹੁਮਸ ਕੋਠੀ ਦੇ ਵਿੱਚ ਨਹੀਂ ਹੋਊਗੀ।
ਕ੍ਰੋਸਿੰਗ, ਹਾਂ ਉਹ ਚੀਜ਼ ਬਿਲਕੁਲ ਬਾਈ।
ਇੱਕ ਬਾਈ ਜੀ ਮੈਂ ਤੁਹਾਨੂੰ ਹੋਰ ਵੀ ਦੱਸਦਾ, ਜਿਹੜੇ ਆਪਣਾ ਫਰੰਟ ਲੁੱਕ ਹੈ ਹਵੇਲੀ ਟਾਈਪ ਆ ਉਹ, ਠੀਕ ਹੈ ਜੀ, ਅੰਦਰੋਂ ਹੈ ਜੋ ਅੱਜ ਮੌਜੂਦਾ ਆਪਣਾ ਹੈ ਮਤਲਬ ਕਰੰਟ ਚੱਲ ਰਿਹਾ ਹੈ ਡਿਜ਼ਾਈਨ ਵਗੈਰਾ, ਟ੍ਰੈਂਡ ਹੈ, ਟ੍ਰੈਂਡ ਦੇ ਮੁਤਾਬਕ ਆਪਣਾ ਅੰਦਰ ਸਾਰਾ ਤਿਆਰ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ, ਵਧੀਆ। ਹਾਂ, ਹੁਣ ਦਾ ਜਿਹੜਾ ਟ੍ਰੈਂਡ ਹੈ ਕੋਠੀਆਂ ਦਾ ਸਾਰਾ ਵੀਰੇ ਬਹੁਤ ਵਧੀਆ।
ਉਸ ਦੇ ਨਾਲ ਨਾਲ ਐਕਸਟਰਾ ਤੁਹਾਨੂੰ ਮੈਂ ਦਿਖਾ ਰਿਹਾ ਇੱਧਰ, ਕਿਉਂਕਿ ਜ਼ਿਆਦਾਤਰ ਆਪਾਂ ਜ਼ਿਮੀਂਦਾਰ ਬਾਈ ਸਾਰੇ ਖੇਤੀਬਾੜੀ ਵਾਲੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਆਪਾਂ ਕੋਠਿਆਂ ਵਿੱਚ ਜ਼ਿਆਦਾਤਰ ਜਾਂਦੇ ਹਾਂ, ਉੱਥੇ ਆਪਾਂ ਸਿਰਫ ਇੱਕ ਕੋਠੀ ਦੇ ਵਿੱਚ ਆਪਾਂ ਇੱਕ ਗੱਡੀ ਹੀ ਖੜਾ ਸਕਦੇ ਹਾਂ, ਛੋਟਾ ਪੋਰਚ ਹੁੰਦਾ ਹੈ ਬਾਈ।
ਹਾਂਜੀ ਛੋਟਾ ਜਿਹਾ ਪੋਰਚ ਹੁੰਦਾ ਬਾਈ। ਹਾਂ ਹਾਂਜੀ,
ਆਪਣਾ ਪੋਰਚ ਆ ਜਿਹੜਾ ਇਹ ਆਪਣੇ ਤੁਹਾਡੇ ਸਾਹਮਣੇ, ਇਸ ਦੇ ਵਿੱਚ ਟਰੱਕ ਟਰਾਲੀ ਤੇ ਟਰੈਕਟਰ ਦੋਵੇਂ ਲੱਗਦੇ ਆ, ਨਾਲ ਐਕਸਟਰਾ ਗੱਡੀ ਵੀ ਲੱਗੂਗੀ।
ਟਰਾਲੀ ਵਗੈਰਾ ਨਾਲ ਲੱਗ ਸਕਦੀ ਹੈ ਬਾਈ, ਹਨਾ? ਤੇ ਇੱਧਰ ਗੱਡੀ ਵੀ ਖੜ ਸਕਦੀ ਬਾਈ। ਬਿਲਕੁਲ ਬਾਈ, ਤੇ ਇਹ ਵੀ ਚੀਜ਼ ਜ਼ਰੂਰੀ ਹੈ ਬਾਈ। ਜਿਹੜਾ ਮ- ਕਹਿਣ ਦਾ ਮਤਲਬ ਵੀ ਆਪਾਂ ਜਦੋਂ ਏਰੀਆ ਸਤਾਰਾਂ ਅਠਾਰਾਂ ਸੌ ਬਣਾ ਲਿਆ, ਇਹਦੇ 'ਚ ਬਾਈ ਫਰਕ ਤਾਂ ਕੀ ਹੈ?
ਹਾਂਜੀ
ਫਰਕ ਮੈਂ ਕਹਿਣਾ ਵੀ ਇਹਦੇ 'ਚ ਸਾਰਾ ਡੇਢ ਸੌ ਫੁੱਟ ਦਾ ਫਰਕ ਨਹੀਂ ਪੈਂਦਾ ਜੇ ਆਪਾਂ ਸੋਚੀਏ।
ਹਾਂਜੀ
ਆਪਣੀ ਹਰ ਇੱਕ ਚੀਜ਼, ਜੇ ਮੰਨ ਕੇ ਚਲੋ ਆਪਣੀ ਜ਼ਿਮੀਂਦਾਰ ਭਰਾ ਦੇ ਕੋਲ ਟਰਾਲੀ ਭਰੀ ਖੜੀ ਹੈ ਕਿਸੇ ਚੀਜ਼ ਦੀ, ਉੱਥੋਂ ਆਪਾਂ ਬਣੀ ਬਣਾਈ ਆਪਦਾ ਥੱਲੇ ਲਾਓ, ਇਹਦੇ ਕੋਈ ਐ ਨਹੀਂ ਲਾਉਣ ਦੀ ਲੋੜ ਨਹੀਂ ਕਿਤੇ, ਉਹ ਢਕੀ ਢਕੀ ਜਾਊਗੀ।
ਹਾਂਜੀ,
ਇਹ ਚੀਜ਼ ਜ਼ਰੂਰੀ ਹੈ।
ਟਕੀ ਜਾਊਗੀ ਬਿਲਕੁਲ ਬਾਈ।
ਕਹਿੰਦਾ ਮਤਲਬ ਆਪਾਂ ਕੱਲੀ ਉਹ ਨਾ ਚੀਜ਼ ਰੱਖੀਏ, ਕੋਠੀ ਬਣਾ ਲਈ ਤੇ ਇਹਦੇ 'ਚ ਕੱਲੀ ਗੱਡੀ ਖੜੇ, ਕਿਉਂਕਿ ਆਪਣੇ ਜ਼ਿਮੀਂਦਾਰ ਭਰਾਵਾਂ ਦੇ ਖੇਤਾਂ 'ਚ ਕੋਠੀਆਂ ਬਣੀਆਂ ਹੁੰਦੀਆਂ ਨੇ, ਉਹਨਾਂ 'ਚ ਆਪਾਂ ਨੂੰ ਟਰੈਕਟਰ ਟਰਾਲੀ ਦਾ ਵੀ ਥੋੜ੍ਹਾ ਜਿਹਾ ਖਿਆਲ ਰੱਖਣਾ ਚਾਹੀਦਾ ਵੀ ਜਦੋਂ ਆਪਾਂ ਏਰੀਆ ਇੰਨਾ ਵਧਾ ਲੈਂਦੇ ਹਾਂ, ਏਰੀਆ ਬਾਈ ਜੇ ਮੈਂ ਕਹਿਣਾ ਵੀ ਸਾਰਾ ਬਾਰਾਂ ਬਾਈ ਬਾਰਾਂ ਦਾ ਹੋਰ ਵਧਾ ਲਈਏ, ਸਾਰਾ ਇੱਕ ਸੌ ਚੁਤਾਲੀ ਕੁ ਫੁੱਟ ਏਰੀਆ ਬਣਦਾ, ਇੱਕ ਸੌ ਡੇਢ ਸੌ ਫੁੱਟ ਬਣਦਾ ਹਨਾ ਬਾਈ।
ਹਾਂਜੀ ਹਾਂਜੀ।
ਉਹਦੇ ਨਾਲ ਕੀ ਫਰਕ ਪੈਂਦਾ? ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਉਹਦੇ ਨਾਲ ਸਾਧਨ ਆਪਣੇ ਵਧੀਆ ਖੜ ਜਾਂਦੇ। ਤੇ ਬਾਈ ਆਪਾਂ ਦਿਖਾਉਣੇ ਆ ਉੱਪਰ ਵਾਲਾ ਪੋਰਸ਼ਨ ਵੀ ਚੱਲ ਕੇ, ਤੇ ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਠੇਕੇਦਾਰ ਭਰਾ ਨੇ ਆਪਣੇ ਨਾਲ ਨੇਗੇ, ਤੇ ਜਿਹੜਾ ਨੇ ਇਹਨਾਂ ਡਿਜ਼ਾਈਨ ਸੋਹਣਾ ਦਿੱਤਾ ਹੈ।
ਬਾਕੀ ਬਾਈ ਬਾਕੀ ਵੀਰੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਗੱਲ ਵੀ ਦੱਸਣਾ ਚਾਹੁੰਦਾ ਕਿ ਅਸੀਂ ਆਪਣਾ ਵਿਰਸਾ ਹੈ, ਸਾਡਾ ਸੱਭਿਆਚਾਰ ਹੈ ਖੇਤੀਬਾੜੀ, ਅਸੀਂ ਇਸ ਤੋਂ ਦੂਰ ਨਾ ਜਾਈਏ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਅੱਜ ਜੇ ਅਸੀਂ ਇਸ ਮੁਕਾਮ ਤੇ ਖੜ੍ਹੇ ਹਾਂ ਤਾਂ ਅਸੀਂ ਖੇਤੀਬਾੜੀ ਕਰਕੇ ਹੀ ਇੱਥੇ ਖੜ੍ਹੇ ਹਾਂ।
ਹਾਂਜੀ
ਮੇਰੇ ਫਾਦਰ ਸਾਹਿਬ ਦਾ ਮੈਨੂੰ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਮੈਨੂੰ ਵਿਰਸੇ ਦੇ ਵਿੱਚ ਮਤਲਬ ਕੁ ਕੁਸੰਗਤ ਤੋਂ ਬਚਾਇਆ, ਚੰਗੇ ਕੰਮਾਂ ਵੱਲ ਪ੍ਰੇਰਿਆ।
ਬਿਲ ਜੀ ਬਿਲਕੁਲ ਬਾਈ। ਹਾਂਜੀ ਹਾਂਜੀ ਬਿਲਕੁਲ ਬਾਈ।
ਉਹਨਾਂ ਦੇ ਸਦਕਾ ਅੱਜ ਮੈਂ ਇੱਥੇ ਖੜ੍ਹਾ।
ਬਿਲਕੁਲ ਬਾਈ।
ਇਹ ਮੇਰੇ ਪਿਤਾ ਜੀ ਦੀ ਸਾਰੀ ਦੇਣ ਹੈ, ਕਿਉਂਕਿ ਜੋ ਮੈਂ ਆਪਣੀ ਜ਼ਿੰਦਗੀ ਭਰ ਭੁਲਾ ਨਹੀਂ ਸਕਦਾ।
ਹਾਂਜੀ ਬਾਈ। ਕਹਿਣ ਦਾ ਮਤਲਬ ਬਾਈ ਆਪਾਂ ਪਿਤਾ ਪੁਰਖੀ ਕੁ- ਕਿੱਤਾ ਹੈ ਜਿਹੜਾ ਖੇਤੀ ਦਾ, ਉਹ ਕਰਕੇ ਜਿਹੜੀ ਕੋਈ ਤੁਸੀਂ ਗੱਲ ਸਾਨੂੰ ਸਪੈਸ਼ਲ ਦੱਸੀ ਹੈ ਵੀ ਉਧਰ ਆਪਣੀ ਟਰੈਕਟਰ ਟਰਾਲੀ ਜਿਨ੍ਹਾਂ ਨੇ ਆਪਣਾ ਬਾਈ ਸਾਰਾ ਕੁਝ ਬਣਾਇਆ ਹੈ, ਸੰਦ ਨੇ ਜਿਹੜੇ ਆਪਾਂ ਸਾਂਭ ਕੇ ਰੱਖੀਏ, ਨਹੀਂ ਹੈਗਾ ਕੱਲੀ ਗੱਡੀ ਵਾਸਤੇ ਪੋਰਚ ਰੱਖ ਲਈਏ ਤੇ ਬਾਈ ਸੰਦ ਆਪਣੇ ਟਰੈਕਟਰ ਟਰਾਲੀ ਵਿਹੜੇ 'ਚ ਖੜੇ ਰਹਿਣ, ਕਿਉਂਕਿ ਉਹਨਾਂ ਨਾਲ ਹੀ ਕੁਝ ਬਣਾਇਆ।
ਹਾਂਜੀ ਹਾਂਜੀ ਹਾਂਜੀ, ਬਣਾਇਆ। ਹਾਂਜੀ।
ਤੇ ਬਾਈ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਦਿਖਾ ਦਈਏ, ਆਪਾਂ ਗਰਾਊਂਡ ਫਲੋਰ ਦਿਖਾਤਾ ਨਾ ਬਾਈ, ਤੇ ਫਸਟ ਫਲੋਰ ਤੇ ਆਪਾਂ ਚੱਲੇ ਆ ਬਾਈ। ਥੱਲੋਂ ਜਿਹੜਾ ਪਲਾਨ ਆ ਸਾਰਾ ਆਪਾਂ ਦਿਖਾ ਚੁੱਕੇ ਹਾਂ, ਬਾਹਰ ਫਰੰਟ ਐਲੀਵੇਸ਼ਨ ਦਿਖਾ ਚੁੱਕੇ ਹਾਂ। ਤੇ ਦੋਸਤੋ ਕਮੈਂਟ ਕਰਕੇ ਦੱਸਿਓ ਜਰੂਰ ਤੁਹਾਨੂੰ ਇਹ ਕੋ- ਕੋਠੀ ਦਾ ਡਿਜ਼ਾਈਨ ਕਿਵੇਂ ਲੱਗਿਆ, ਤੇ ਬਾਈ ਹੋਰਾਂ ਦੇ ਜਿਹੜਾ ਕੰਮ ਕਰਨ ਦਾ ਤਰੀਕਾ, ਬਾਹਰੋਂ ਸਫਾਈ ਹੈ ਕੰਮ ਦੀ, ਉਹ ਵੀ ਦੱਸਿਓ ਕਿਵੇਂ ਲੱਗੀ। ਤੇ ਬਾਈ ਆਪਾਂ ਹੁਣ ਉੱਪਰ ਵਾਲੇ ਪੋਰਸ਼ਨ ਤੇ ਆਇਆ ਨਾ ਬਾਈ, ਤੇ ਬਾਈ ਸਾਹਿਲ ਆਪਾਂ ਨੂੰ ਇਹ ਨਾ ਥੱਲੋਂ ਜਿਹੜਾ ਆਪਾਂ ਦਿਖਾ ਚੁੱਕੇ ਹਾਂ ਸਾਰਾ ਡਿਜ਼ਾਈਨ, ਉਹ ਬਹੁਤ ਸੋਹਣਾ ਡਿਜ਼ਾਈਨ ਹੈ, ਬਾਕੀ ਆਪਣੇ ਭਰਾ ਦੇਖਣ ਵਾਲੇ ਦੱਸ ਦੇਣਗੇ। ਤੇ ਉੱਪਰ ਬਾਈ ਕੀ ਕੀ ਰੱਖਿਆ ਉਹ ਦਿਖਾਇਓ।
ਉੱਪਰ ਇੱਕ ਬੈੱਡਰੂਮ ਹੈ ਜੀ, ਇੱਕ ਬੈੱਡਰੂਮ ਹੈ, ਇਹਦੇ ਨਾਲ ਸੈਪਰੇਟ ਇਹਦਾ ਡਰੈਸਿੰਗ ਤੇ ਨਾਲ ਟਾਇਲਟ।
ਇੱਕ ਆ ਬੈੱਡਰੂਮ ਆ ਗਿਆ ਜੀ, ਇਹ ਬਾਰਾਂ ਬਾਈ ਤੇਰਾਂ ਦਾ ਹੋਊ ਨਾ ਬਾਈ?
ਹਾਂ, ਇਹ ਦਸ ਬਾਏ ਬਾਰਾਂ ਦਾ ਜੀ, ਦਸ ਬਾਏ ਬਾਰਾਂ ਦਾ ਜੀ।
ਅੱਛਾ, ਦਸ ਬਾਈ ਬਾਰਾਂ ਦਾ, ਠੀਕ। ਤੇ ਇੱਧਰ ਇੱਕ dressing area, washing washing area ਵੀ ਹੈ ਬਾਈ ਨਾਲ ਨਾਲ ਇੱਧਰ ਟਾਇਲਟ ਰੱਖਿਆ ਦੋਸਤੋ।
ਹਾਂ, ਨਾਲ ਟਾਇਲਟ ਵੀ ਹੈ ਜੀ, ਅਟੈਚ ਹੈ ਇਹ, ਇਹਦੇ ਨਾਲ ਅਟੈਚ ਹੈ ਇਹਦਾ ਪ੍ਰੋਪਰ ਇਹਦਾ ਇਕੱਲੇ ਦਾ
ਤੇ ਬਾਈ ਕਹਿਣਾ ਮਤਲਬ ਇੱਕ ਉੱਪਰ ਤਾਂ ਇੱਕ ਬੈੱਡਰੂਮ ਹੀ ਰੱਖਿਆ ਨਾ, ਇੱਧਰ ਬਾਈ ਕੀ ਹੈ?
ਇੱਕ ਬੈੱਡਰੂਮ। ਇਹ ਪੂਜਾ ਰੂਮ ਹੈ ਜੀ।
ਇੱਧਰ ਪੂਜਾ ਰੂਮ ਵੀ ਦਿਖਾ ਦਿਓ ਬਾਈ। ਤੇ ਹਜ਼ਾਰ ਸਕੁਅਰ ਫੁੱਟ ਉੱਪਰ ਵਾਲਾ ਪੋਰਸ਼ਨ ਹੈ ਜੀ, ਤੇ ਖੁੱਲੀ ਲੌਬੀ ਹੈ। ਤੇ ਬਾਈ ਜਦੋਂ ਆਪਾਂ ਨਕਸ਼ਾ ਕਢਵਾ ਲੈਂਦੇ ਹਾਂ ਹਨਾ, ਨਕਸ਼ਾ ਇਹਦਾ ਮੰਨ ਕੇ ਚਲੋ ਕੋਠੀ ਦਾ ਕਢਵਾਇਆ, ਤੇ ਇਹਦੇ 'ਚ ਬਾਈ ਤੁਹਾਨੂੰ ਇਕੱਲੇ ਨਕਸ਼ੇ ਦੀ ਮੰਨ ਕੇ ਚਲੋ ਫਾਈਲ ਤਿਆਰ ਕਰਕੇ ਦਿੱਤੀ ਬਾਈ ਹੋਰਾਂ ਨੇ?
ਹਾਂਜੀ ਬਾਈ ਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਸ ਨੂੰ ਦੱਸਾਂ ਜਾਂ ਨਕਸ਼ਾ ਤੇ ਸੁਪਰਵਾਈਜ਼ਨ 'ਚ ਕੀ ਫਰਕ ਹੈ।
ਹਾਂਜੀ
ਨਕਸ਼ਾ ਜਿਹੜਾ ਆਪਣਾ ਆਰਕੀਟੈਕਟ ਹੁੰਦਾ ਹੈ, ਉਹ ਆਪਣੀ ਫਾਈਲ ਤਿਆਰ ਕਰਕੇ ਦੇ ਦਿੰਦੇ ਆ, ਉਹ ਸਿਰਫ ਇੱਕ ਨਕਸ਼ੇ ਤੱਕ ਹੀ ਸੀਮਿਤ ਰਹਿ ਜਾਂਦਾ ਹੈ।
ਹਾਂਜੀ ਜੀ,
ਜਿਹੜੀ ਸੁਪਰਵਿਜ਼ਨ ਹੈ, ਉਹ ਆਪਣੇ ਆਰਕੀਟੈਕਟ ਆਉਂਦੇ ਨੇ, ਜਿਸ ਤਰ੍ਹਾਂ ਕੰਮ ਚੱਲਦਾ ਹੈ ਨਾਲ ਦੀ ਨਾਲ ਆਰਕੀਟੈਕਟ ਗੇੜੇ ਮਾਰਦਾ ਹੈ
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਜਿੰਨਾ ਚਿਰ ਬਾਈ ਕੰਮ ਚੱਲੂਗਾ, ਜਿੰਨੇ ਟਾਈਮ ਦੀ ਗੱਲ ਹੋਈ ਹੋਈ ਹੈ।
ਜਿੰਨਾ ਫਾਈਨਲ ਤੱਕ। ਐਲੀਵੇਸ਼ਨ ਦਾ ਲੁੱਕ ਹੈ ਬਿਲਕੁਲ ਉਹ ਸੇਮ ਟੂ ਸੇਮ ਬਣੂਗੀ।
ਹਾਂਜੀ ਹਾਂਜੀ
ਜਿਸ ਤਰ੍ਹਾਂ ਸਾਨੂੰ ਸ਼ੁਰੂ ਦੇ ਵਿੱਚ ਪਿੱਕ ਦਿੱਤੀ ਸੀ ਇਸ ਹਵੇਲੀ ਦੀ, ਤਾਂ ਉਸ ਤਰ੍ਹਾਂ ਹੀ ਸਾਡਾ ਹੂਬਹੂ ਤਿਆਰ ਹੋਈ ਹੈ ਸੁਪਰਵਿਜ਼ਨ ਲੈਣ ਕਾਰਨ ਕਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਵੀ ਕਹਿਣ ਦਾ ਮਤਲਬ ਗੌਰ ਰੱਖੀ, ਵਿਜ਼ਿਟਾਂ ਕੀਤੀਆਂ ਬਾਈ ਹੋਰਾਂ ਨੇ, ਤੇ ਨਾਲ ਦੀ ਨਾਲ ਜੇ ਕੋਈ ਕਮੀ ਹੁੰਦੀ ਸੀ ਦੱਸਦੇ।
ਹਾਂਜੀ, ਬਾਕੀ ਬਾਈ ਬਾਕੀ ਆਰਕੀਟੈਕਟ ਇਦਾਂ ਵੀ ਸੀ, ਕੋਈ ਇਹ ਨਹੀਂ ਸੀ ਹੈਗਾ ਵੀ ਮੈਂ ਇਹਨਾਂ ਨਾਲ ਕੋਈ ਚਾਰ ਗੇੜ ਕੀਤਾ ਚਾਰ, ਨਹੀਂ ਨਹੀਂ, ਅਚਨਚੇਤ ਵੀ ਆਉਂਦੇ ਸੀ, ਮਿਸਤਰੀ ਨੂੰ ਵੀ ਹੁੰਦਾ ਸੀ ਵੀ ਆਰਕੀਟੈਕਟ ਆ ਰਹੇ ਨੇ।
ਹਾਂਜੀ ਹਾਂ, ਭਰਾ ਹੋਰੀ ਆਪਣੇ ਨਾਲ ਖੜੇ ਨੇ, ਇਹਨਾਂ ਨੇ ਬਣਾਈ ਹੈ।
ਹਾਂਜੀ ਹਾਂਜੀ
ਕਹਿਣ ਦਾ ਮਤਲਬ ਇਹਨਾਂ ਨੂੰ ਵੀ ਹੁੰਦਾ ਸੀ ਵੀ ਆਪਾਂ ਜਿਹੜਾ ਕੰਮ ਕਰ ਰਹੇ ਹਾਂ ਇੱਕ ਇਹ ਡਿਜ਼ਾਈਨ ਦੇ ਅਕੋਰਡਿੰਗ ਕਰ ਰਹੇ ਹਾਂ, ਜਿਹੜਾ ਡਿਜ਼ਾਈਨ ਆਪਾਂ ਨੂੰ ਦਿੱਤਾ ਹੋਇਆ ਉਹਦੇ ਹਿਸਾਬ ਨਾਲ ਕਰ ਰਹੇ ਹਾਂ, ਇਹਦੇ 'ਚ ਕੋਈ ਕਮੀ ਹੋਈ ਤਾਂ ਆਪਾਂ ਨੂੰ ਇਹ ਕਹਿਣਗੇ ਵੀ ਉਧਰੋਂ ਮਾਲਕ ਵੀ ਕਹੂਗਾ।
ਹਾਂਜੀ,
ਕਹਿਣ ਦਾ ਮਤਲਬ ਇਹਨਾਂ ਦੀ ਜੌਬ ਉਦੋਂ ਦੁੱਗਣੀ ਹੋ ਜਾਂਦੀ ਹੈ ਵੀ ਆਪਾਂ ਉਹੀ ਚੀਜ਼ ਕੱਢ ਕੇ ਦੇਈਏ। ਥ੍ਰੀ ਡੀ ਤੇ ਹੈ ਜਿਹੜੀ ਕਿ ਮਾਡਲ ਹੈਗਾ ਥ੍ਰੀ ਡੀ, ਉਵੇਂ ਚੀਜ਼ ਸਾਹਮਣੇ ਹੂਬਹੂ ਬਣਨੀ ਚਾਹੀਦੀ ਹੈ, ਫੇਰ ਹੀ ਬਾਈ ਸੰਤੁਸ਼ਟੀ ਹੁੰਦੀ ਹੈ ਹਨਾ।
ਥ੍ਰੀ ਡੀ। ਹਾਂਜੀ, ਬਾਕੀ ਬਾਈ ਜੀ ਆਰਕੀਟੈਕਟ ਨੇ ਮੈਂ ਜਿੰਨੀ ਗੱਲ ਕੀਤੀ ਸੀ ਉਹ ਤੋਂ ਜਾਣੀ ਕਿ ਸੌ ਗੁਣਾ ਅੱਗੇ ਮੈਨੂੰ ਵੱਧ ਕੇ ਕਰਕੇ ਦਿੱਤਾ ਹੈ।
ਠੀਕ ਹੈ ਬਾਈ। ਤੇ ਬਾਈ ਹੋਰਾਂ ਨਾ, ਹਾਂਜੀ
ਕੋਈ ਇਹ ਗੱਲ ਨਹੀਂ ਮੈਂ ਕੋਈ ਆਪਣੇ ਕੋਲੋਂ ਲਾ ਕੇ ਨਹੀਂ ਕਹਿੰਦਾ ਵੀ ਜਾਂ ਇਹ ਵੀਡੀਓ ਬਣ ਰਹੀ ਹੈ ਮੈਂ ਤਾਂ ਬੋਲ ਰਿਹਾ ਹਾਂ, ਐਵੇਂ ਨਹੀਂ ਹੈਗਾ।
ਜੀ, ਠੀਕ ਹੈ ਬਾਈ, ਠੀਕ ਹੈ ਬਾਈ,
ਜਿੰਨਾ ਮੇਰੇ ਨਾਲ ਕੀਤਾ ਸੀ ਉਹ ਤੋਂ ਮਤਲਬ ਬਹੁਤ ਜ਼ਿਆਦਾ ਵੱਧ ਕੇ ਮੇਰੇ ਨਾਲ ਪੇਸ਼ ਆਏ।
ਠੀਕ ਹੈ ਬਾਈ।
ਕਿਸੇ ਨੇ ਅੱਗੇ ਤੋਂ ਨਕਸ਼ੇ ਬਣਵਾਉਣੇ ਆ, ਬੇਝਿਜਕ ਹੋ ਕੇ ਇਹਨਾਂ ਤੋਂ ਆਪਣਾ ਨਕਸ਼ਾ ਤਿਆਰ ਕਰਵਾ ਸਕਦੇ ਆ।
ਤੇ ਆਪਾਂ ਦੋਸਤੋ ਨੰਬਰ ਵੀ ਦੇ ਦਾਂਗੇ ਬਾਈ ਹੋਰਾਂ ਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਰ ਕੋਈ ਵੀ ਡਿਜ਼ਾਈਨ ਕਢਵਾਉਣਾ ਹੋਇਆ ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਤੁਸੀਂ, ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਸਾਰੀ ਕਰਵਾਵਾਂਗੇ ਜੋ ਠੇਕੇਦਾਰ ਭਰਾ ਨੇ ਬਾਈ ਹੋਰਾਂ ਨਾਲ, ਜਿਨ੍ਹਾਂ ਦਾ ਜਿਨ੍ਹਾਂ ਦੀ ਹਵੇਲੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਬਾਈ।
ਬਾਕੀ ਬਾਈ ਸਾਡੇ
ਪਹਿਲਾਂ ਆਪਾਂ ਆਪਣੇ ਆਰਕੀਟੈਕਟ ਭਰਾ ਨਾਲ ਗੱਲਬਾਤ ਕੀਤੀ, ਹੁਣ ਕਰਵਾਉਣੇ ਜੀ ਬਾਈ ਹੋਰਾਂ ਨਾਲ ਗੱਲਬਾਤ। ਆਪਣੇ ਆਪਾਂ ਗੱਲਬਾਤ ਜੋ ਠੇਕੇਦਾਰ ਭਰਾ ਨੇ।
ਹਾਂ,
ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਵੀਰੇ ਆਪਣਾ ਨਾਮ ਤੇ ਆਪਣਾ ਤਜਰਬਾ ਕਿੰਨੇ ਕੁ ਟਾਈਮ ਦਾ ਹੈ?
ਬਾਈ ਪੱਚੀ ਸਾਲ ਹੋ ਗਏ ਤਕਰੀਬਨ ਮੈਨੂੰ ਕੰਮ ਕਰਦੇ ਨੂੰ।
ਪੱਚੀ ਸਾਲ ਹੋ ਗਏ ਬਾਈ ਤੁਹਾਨੂੰ ਇਸ ਕੋਠੀਆਂ ਬਣਾਉਂਦਿਆਂ ਨੂੰ।
ਹਾਂਜੀ ਹਾਂ ਵੀਰ ਜੀ।
ਤੇ ਨਾਮ ਆਪਣਾ ਬਾਈ ਜੀ?
ਬਈ ਬੋਰੀਆ ਸਿੰਘ ਜੀ।
ਠੀਕ ਹੈ ਬਾਈ।
ਹਾਂਜੀ ਹਾਂ।
ਤੇ ਬਾਈ ਇਹ ਜਿਹੜਾ ਡਿਜ਼ਾਈਨ ਆ ਤੁਸੀਂ ਸਾਰਾ ਆਪ ਆਪਣੇ ਹੱਥੀਂ ਬਣਾਇਆ
ਨਹੀਂ ਵੀਰ ਜੀ, ਉਹ ਸਾਡੇ ਸਾਹਿਲ ਜੀ ਖੜੇ, ਇਹਨਾਂ ਨੇ ਸਾਨੂੰ ਦਿੱਤਾ ਆਪਣਾ।
ਤੇ ਕਹਿਣ ਦਾ ਮਤਲਬ ਕਾਰਾਗਰੀ ਤੁਹਾਡੀ ਆ ਬਾਈ, ਸਾਰੀ ਕੋਠੀ ਤੁਸੀਂ ਬਣਾ ਕੇ ਸਾਰਾ?
ਕਾਰਾਗਰੀ ਸਾਡੀ ਹੈ ਜੀ, ਸਭ ਤੋਂ ਦੇਣ ਇਹਨਾਂ ਦੀ ਜ਼ਿਆਦਾ, ਸਭ ਤੋਂ ਵੱਡੀ ਜਿਹੜੀ ਹੈਗੀ ਆ ਸਮਝ।
ਠੀਕ ਹੈ ਬਾਈ। ਤੇ ਕਹਿਣ ਦਾ ਮਤਲਬ ਬਾਈ ਜਦੋਂ ਤੁਸੀਂ ਕੰਮ ਕਰ ਰਹੇ ਸੀ ਹਨਾ, ਤੁਸੀਂ ਹਵੇਲੀ ਨੂੰ ਬਣਾ ਰਹੇ ਹੋ, ਤੁਸੀਂ ਡਿਜ਼ਾਈਨ ਜਿਵੇਂ ਕਿ ਆਪਾਂ ਬਾਹਰੋਂ ਦਿਖਾਉਣੇ ਆ, ਆਹ ਕੋਰਾਂ ਵਗੈਰਾ ਨੇ ਹਨਾ ਬਾਈ, ਤੇ ਜਿਵੇਂ ਕਿ ਆਹ ਕੋਰਾਂ ਵਗੈਰਾ ਨੇਗੀਆਂ, ਸਾਰੀ ਡਿਜ਼ਾਈਨਿੰਗ ਹੈ ਬਾਹਰੋਂ, ਕਿਉਂਕਿ ਬਾਈ ਅੰਦਰੋਂ ਤਾਂ ਕਹਿਣ ਦਾ ਮਤਲਬ ਕੰਧ ਖਿੱਚਣੀ ਆ, ਉਹ ਥੋੜਾ ਜਿਹਾ ਨਾ ਕੰਮ ਇਦਾਂ ਦਾ ਆ ਜਾਂਦਾ, ਕਿਉਂਕਿ ਸੌਖਾ ਤਾਂ ਉਹ ਵੀ ਨਹੀਂ, ਪਰ ਉਹਦੇ 'ਚ ਇਹ ਹੋ ਜਾਂਦਾ, ਉਹਦੇ 'ਚ ਲਗਭਗ ਹਰ ਇੱਕ ਬੰਦਾ ਕਰ ਸਕਦਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਹਾਂ। ਹਾਂ ਵੀਰ ਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਖਿੱਚਣੀ ਹਾਂ, ਉਹ ਵੀ ਨਹੀਂ ਹੈਗਾ ਸੌਖਾ।
ਜਿਹੜਾ ਐਲੀਵੇਸ਼ਨ ਦੇ ਵਿੱਚ ਡਿਜ਼ਾਈਨ ਪਾਉਣਾ ਹੁੰਦਾ, ਜਿਵੇਂ ਕਿ ਆਹ ਪਾਏ ਹੋਏ ਨੇ ਬਾਈ ਤੁਸੀਂ ਇੱਧਰ ਕੋਰਾਂ ਦਿੱਤੀਆਂ ਨੇ, ਆਹ ਚੀਜ਼ਾਂ ਨੇ ਹਨਾ, ਇਹਦੇ 'ਚ ਬਾਈ ਤੁਸੀਂ ਬਣਾਉਂਦੇ ਸੀ ਜਦੋਂ ਕਿਤੇ ਬਾਈ ਹੋਰਾਂ ਦੀ ਰਾਏ ਵੀ ਲੈਂਦੇ ਸੀ ਜਿਨ੍ਹਾਂ ਨੇ ਡਿਜ਼ਾਈਨ ਕੀਤਾ, ਤੇ ਕਿਤੇ ਕਿਤੇ ਕਹਿਣ ਦਾ ਮਤਲਬ ਵੀ ਤੁਹਾਨੂੰ ਕੋਈ ਦਿੱਕਤ ਕਿੰਨੀ ਕੁ ਪੇਸ਼ ਆਈ ਵੀ ਆਪਾਂ ਨੂੰ ਕਿਤੇ ਕਿਤੇ ਰਾਏ ਲੈਣੀ ਪੈਂਦੀ ਸੀ?
ਹਾਂਜੀ ਹਾਂ। ਹਾਂਜੀ ਹਾਂਜੀ ਹਾਂ ਵੀ ਹਾਂਜੀ ਹਾਂ ਜ਼ਰੂਰ। ਇਹਨਾਂ ਇਹ ਬਹੁਤ, ਹਾਂਜੀ ਹਾਂ ਜ਼ਰੂਰ ਆ ਜਾਂਦੇ ਦਿੱਕਤ ਬਹੁਤ ਵਾਰੀ ਜੀ। ਕਈ ਵਾਰੀ ਕੋਈ ਹਾਈਟ ਉੱਚੀ ਨੀਵੀਂ ਅਸੀਂ ਲੈ ਕੇ ਹੋਰ ਤਰ੍ਹਾਂ, ਇਸ ਤਰ੍ਹਾਂ ਬਹੁਤ ਦਿੱਕਤ ਆ ਜਾਂਦੀ।
ਅੱਛਾ ਜੀ, ਅੱਛਾ, ਵੀ ਜਿਵੇਂ ਕਿ ਕਹਿਣ ਦਾ ਮਤਲਬ ਵੀ ਆਪਾਂ ਕੋਈ ਚੀਜ਼ ਦਸ ਇੰਚ ਰੱਖਣੀ ਹੈ, ਉੱਥੇ ਆਪਾਂ ਤੋਂ ਘੱਟ ਹੋ ਗਈ, ਅੱਗੇ ਜਾ ਕੇ ਉੱਥੇ ਆਪਾਂ ਘਟਾਤੀ ਤੇ ਪਿੱਛੇ ਜਗ੍ਹਾ ਰਹਿ ਗਈ, ਕਹਿੰਦਾ ਮਤਲਬ ਆਪਾਂ ਵਧਾ ਵਧਾਤੀ, ਪਿੱਛੇ ਜਗ੍ਹਾ ਘੱਟ ਗਈ ਆਪਣੇ ਕੋਲੇ।
ਹਾਂ ਹਾਂ ਹਾਂ, ਕਈ ਵਾਰੀ ਉਹਦਾ ਬੇਸ ਪੂਰਾ ਸਹੀ ਨਾ ਦੱਸੇ, ਕਈ ਵਾਰੀ ਔ ਹਾਂ ਘਟ ਗਈ ਉੱਥੇ।
ਤੇ ਉੱਥੇ ਡਿਜ਼ਾਈਨ ਦੇ ਵਿੱਚ ਦਿੱਤਾ, ਜਿਵੇਂ ਪੱਤੇ ਦਿੱਤੇ ਆ ਬਾਈ ਹਨਾ, ਡਿਜ਼ਾਈਨ ਦੇ ਵਿੱਚ ਜਿੰਨੇ ਦਿੱਤੇ ਆ ਤੁਸੀਂ ਉਵੇਂ ਹੀ ਪ੍ਰੋਪਰ ਕੋਸ਼ਿਸ਼ ਕੀਤੀ ਆ ਵੀ ਆਪਾਂ ਉਨੇ ਹੀ ਦੇਣੇ ਆ ਇਹਦੇ 'ਚ।
ਹਾਂਜੀ ਹਾਂ, ਉਨੀ ਦੇਣੇ ਆ।
ਠੀਕ ਹੈ ਬਾਈ।
ਕਈ ਵਾਰੀ ਹੁਣ ਇਹ ਵੱਧ ਘੱਟ ਹੋ ਗਿਆ, ਇਹ ਵੱਧ ਘੱਟ ਫਿਰ ਇਹ ਬੁਰਾ ਲੱਗਣਾ ਇਹਦਾ, ਇਹ ਪ੍ਰੋਪਰ ਸਹੀ ਨਹੀਂ ਬਣਦਾ।
ਹਾਂਜੀ, ਬਿਲਕੁਲ ਬਾਈ, ਠੀਕ ਹੈ ਜੀ।
ਜੋ ਸਾਨੂੰ ਇਹ ਦੱਸਦੇ ਵੀ ਇੱਥੋਂ ਐਂ ਬਣਾਓ, ਇੰਨਾ ਬਣਾਓ ਪ੍ਰੋਪਰ ਇਸ ਤਰ੍ਹਾਂ।
ਤੇ ਕਹਿਣ ਦਾ ਕਹਿਣ ਦਾ ਮਤਲਬ ਬਾਈ ਤੁਹਾਡੇ ਕੰਮ ਦੇ ਵਿੱਚ ਜਿਹੜਾ ਕਿ ਇੱਕ ਠੇਕੇਦਾਰ ਦਾ ਕੰਮ ਹੈ, ਕੋਠੀ ਬਣਾਉਣਾ ਇੱਕ ਮਿਸਤਰੀ ਦਾ ਕੰਮ ਹੈ, ਉਹਦੇ 'ਚ ਬਾਈ ਕਿੰਨਾ ਕੁ ਜ਼ਰੂਰੀ ਹੈ ਜੋ ਇੱਕ ਡਿਜ਼ਾਈਨਰ ਹੈ, ਜੋ ਇੱਕ ਕੋਠੀ ਜਾਂ ਹਵੇਲੀ ਨੂੰ ਡਿਜ਼ਾਈਨ ਕਰਦਾ ਬੰਦਾ, ਉਹਦਾ ਕਿੰਨਾ ਕੁ ਜ਼ਰੂਰੀ ਯੋਗਦਾਨ ਹੈ?
ਹਾਂਜੀ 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 ਹਾਂ, ਬਹੁਤ ਹੀ ਜ਼ਰੂਰੀ ਹੈ ਜੀ।
ਕਹਿਣ ਦਾ ਮਤਲਬ ਬਾਈ ਤੁਹਾਡਾ ਜਿਹੜਾ ਕੰਮ ਹੈ।
ਅਸੀਂ ਤਾਂ ਕੰਮ ਹੱਥੀਂ ਕੰਮ ਕਰਨਾ ਜੀ, ਇਹਨਾਂ ਸਾਨੂੰ ਪ੍ਰੋਪਰ ਦੇਣਾ ਲਿਖ ਕੇ ਵੀ ਇੱਥੋਂ ਐਂ ਐਂ ਕਰਨਾ।
ਹਾਂਜੀ,
ਜੇ ਅਸੀਂ ਉਵੇਂ ਚੱਲਾਂਗੇ ਇਹਨਾਂ ਦੇ ਲਿਖੇ ਤਾਂ ਫੇਰ ਹੀ ਕੰਮ ਸਹੀ ਬਣੂ ਇਹ।
ਤਾਂ ਕਹਿਣ ਦਾ ਮਤਲਬ ਵੀ ਤੁਸੀਂ ਉਹ ਮੀ ਚੀਜ਼ ਮੇਜਰ ਨਹੀਂ ਕਰੀ ਹੁੰਦੀ, ਘਰ ਵਾਲਾ ਤੁਹਾਨੂੰ ਕਹਿ ਦਿੰਦਾ ਵੀ ਬਾਈ ਆਪਾਂ ਹਵੇਲੀ ਬਣਾਉਣੀ ਹੈ ਜਾਂ ਕੋਠੀ ਬਣਾਉਣੀ ਹੈ, ਤੁਸੀਂ ਕਹਿ ਦਿੰਦੇ ਹੋ ਭਾਈ ਇਹਦਾ ਸਾਨੂੰ ਡਿਜ਼ਾਈਨ ਕਢਾ ਦੇ, ਅਸੀਂ ਬਣਾ ਦਾਂਗੇ।
ਹਾਂ ਹਾਂ, ਬਣਾਉਣੀ ਆ ਇਹਨਾਂ ਦਾ ਕੜਾ ਬਣਾਤਾ ਜੀ। ਹਾਂ,
ਜੇ ਭਾਈ ਸਾਡੀ ਮਰਜ਼ੀ ਨਾਲ ਬਣਾਉਣੀ ਹੈ ਤਾਂ ਆਪਾਂ ਉਵੇਂ ਬਣਾ ਲੈਂਦੇ ਹਾਂ।
ਉਵੇਂ ਬਣਾ ਲੈਣੀ। ਹਾਂ
ਤੇ ਕਹਿਣ ਦਾ ਮਤਲਬ ਵੀ ਜਦੋਂ ਕੋਈ ਚੀਜ਼ ਬਣਾ ਕੇ ਸਾਹਮਣੇ ਪੇਸ਼ ਕਰਨੀ ਹੋਵੇ, ਜਿਹੜਾ ਕੰਮ ਜਿਹੜੇ ਬੰਦੇ ਦੀ ਜੌਬ ਹੁੰਦੀ ਹੈ ਉਸੇ ਦੀ ਵੀ ਹੁੰਦੀ ਹੈ, ਉਹ ਉਸੇ ਨਹੀਂ ਕਰਨੀ ਦੀ ਹੈ।
ਹਾਂਜੀ, ਉਸੇ ਦੀ ਉਸੇ ਨੇ। ਹਾਂ,
ਤੇ ਬਾਈ ਕਿੰਨੇ ਕੁ ਟਾਈਮ 'ਚ ਬਣਾਤਾ ਸੀ ਇਹ ਘਰ ਆਪਾਂ?
ਇਹਨੂੰ ਆਪਾਂ ਨੂੰ ਲੱਗ ਗਿਆ ਜੀ ਘੱਟੋ ਘੱਟ ਛੇ ਮਹੀਨੇ ਲੱਗੇ ਸਾਨੂੰ ਜੀ, ਲੱਗ ਗਏ ਤਕਰੀਬਨ।
ਛੇ ਮਹੀਨੇ ਲੱਗ ਗਏ ਹੋਣਗੇ।
ਹਾਂ, ਲੱਗ ਗਏ ਵੀਰ ਜੀ।
ਛੇ ਮਹੀਨੇ ਤਾਂ ਲੱਗਦੀ ਹੈ ਬਾਈ, ਏਰੀਆ ਬਹੁਤ ਹੋ ਜਾਂਦਾ ਨਾ ਤੇ
ਹਾਂਜੀ ਹਾਂ, ਬਾਕੀ ਐਲੀਵੇਸ਼ਨ ਬਹੁਤ ਟਾਈਮ ਖਾਂਦੇ ਇਹ ਚੀਜ਼ਾਂ, ਬਹੁਤ ਬਰੀਕੀ ਕੰਮ ਆ ਜਾਂਦੇ। ਹਾਂ, ਬਹੁਤ ਹੀ ਜ਼ਿਆਦਾ, ਇਹ ਤਾਂ ਬਾਹਲੀਆਂ ਬਰੀਕੀਆਂ ਦਾ ਕੰਮ ਆ ਜੀ।
ਬਰੀਕੀ ਬਹੁਤ ਆ ਜਾਂਦਾ ਬਾਈ। ਅਸਲ ਬਾਈ ਕਹਿਣ ਦਾ ਮਤਲਬ ਜਿਵੇਂ ਤੁਹਾਡਾ ਪੱਚੀ ਤੀਹ ਸਾਲ ਦਾ ਤਜਰਬਾ ਹੈ, ਅਸਲ ਇੱਕ ਤਜਰਬੇਕਾਰ ਮਿਸਤਰੀ ਜਾਂ ਠੇਕੇਦਾਰ ਹੀ ਇੱਦਾਂ ਦੀਆਂ ਚੀਜ਼ਾਂ ਇੱਦੀ ਸੋਹਣੀ ਚੀਜ਼ ਦਿਖਾ ਸਕਦਾ।
ਹਾਂਜੀ ਹਾਂ ਹਾਂਜੀ, ਉਹੀ ਉਹੀ ਪੇਸ਼ ਕਰੂ ਜੀ, ਉਹੀ ਇਹਨਾਂ ਦਾ ਨਾਮ ਸਭ ਤੋਂ ਮੇਨ ਗੱਲ ਆ ਇਹ।
ਹਾਂਜੀ, ਕਹਿਣ ਦਾ ਮਤਲਬ ਹਾਂ ਬਾਈ ਦੋਨਾਂ ਦੇ ਸਹਿਯੋਗ ਨਾਲ, ਇੱਕ ਹਾਂ ਇੱਕ ਜੋ ਮਾਲਕ ਹੈ, ਤਿੰਨਾਂ ਦੇ ਸਹਿਯੋਗ ਨਾਲ ਹੁੰਦਾ ਨਾ, ਬਾਕੀ ਵਾਹਿਗੁਰੂ ਆ ਬਾਈ, ਤੇ
ਹਾਂ, ਸਹਿਯੋਗ ਨਾਲ ਜੀ। ਹਾਂ, ਮਾ ਸਹਿਯੋਗ ਨਾਲ। ਹਾਂ, ਬਾਈ ਕੁਲਦੀਪ ਜੀ ਖੜੇ ਨੇ, ਇਹਨਾਂ ਦਾ ਬਹੁਤ ਸਾਨੂੰ ਸਹਿਯੋਗ ਰਿਹਾ। ਇਹਨਾਂ ਤਾਂ ਸਾਨੂੰ ਕਹਿਤਾ ਵੀ ਯਾਰ ਕੋਠੀ ਆਪਾਂ ਟੌਪ ਬਣਾਉਣੀ ਆ, ਕਮੀ ਨਾ ਰਹਿ ਜੇ, ਵੀ ਪੈਸਾ ਮੇਰਾ ਵੀ ਕੰਮ ਤੈਂ ਕਰਨਾ।
ਵੀ ਕਮੀ ਨਾ ਰਵੇ। ਕਹਿਣ ਦਾ ਮਤਲਬ ਬਾਈ ਹੋਰਾਂ ਕੋਲੇ
ਸਭ ਤੋਂ ਵੱਡੇ ਸਹਿਲ ਜੀ ਨੇ, ਇਹਨਾਂ ਦਾ ਬਹੁਤ ਸਾਨੂੰ ਸਹਿਯੋਗ ਰਿਹਾ।
ਆ ਬਾਈ ਜਿਹੜਾ ਇਹ ਤੁਸੀਂ ਕੰਮ ਕਰਾਇਆ ਹੈਗਾ, ਇਹ ਤੁਸੀਂ ਖੁਦ ਮੰਨ ਕੇ ਚਲੋ ਬਾਈ ਹੋਰਾਂ ਤੋਂ ਠੇਕੇ ਤੇ ਕਰਾਇਆ ਜਾਂ ਨਾਲ ਹੀ ਤੁਸੀਂ ਮੰਨ ਕੇ ਚਲੋ ਵੀ ਜਿਵੇਂ ਆਪਾਂ ਕਹਿੰਦੇ ਨੇ ਦਿਹਾੜੀ ਤੇ ਕਰਵਾਇਆ ਹੈਗਾ?
ਹਾਂਜੀ। ਨਹੀਂ ਬਾਈ, ਜਿਹੜਾ ਆਪਣਾ ਸਾਰਾ ਕੰਮ ਹੀ ਦਿਹਾੜੀ ਤੇ ਕਰਵਾਇਆ ਜੀ।
ਕਹਿਣ ਦਾ ਮਤਲਬ ਬਾਈ ਬਾਈ ਹੋਰਾਂ ਨੇ ਫਿਰ ਵੀ ਕਹਿਣ ਦਾ ਮਤਲਬ ਚਾਰ ਪੰਜ ਮਹੀਨੇ ਤੇ ਪਾਤੀ ਕੋਠੀ ਹੈ ਨਾ, ਤੇ ਵੀ ਤੁਹਾਡੀ ਵੀ ਹਿੰਮਤ ਸੀਗੀ ਨਾਲ ਆ, ਕਹਿ ਕਹਿ ਕੇ ਤੁਸੀਂ ਕੰਮ ਕਰਾਉਂਦੇ ਸੀ ਭਰਤ ਤੋਂ ਲਾ ਕੇ ਹੈ ਨਾ, ਹਰ ਵਕਤ ਨਾਲ ਰਹਿੰਦੇ ਸੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਨਾਲ ਰਹਿੰਦੇ ਸੀ।
ਉੱਤੋਂ ਬਾਈ ਹੋਰਾਂ ਦੇ ਵੀ ਤਾਰੀਫ ਬਣਦੀ, ਇਹ ਵੀ ਬਿਨਾਂ ਕਹੇ ਤੋਂ ਗੇੜਾ ਮਾਰਨ ਆ ਜਾਂਦੇ ਸੀ। ਕਿ ਤੁਸੀਂ ਦੱਸਣਾ ਕਿਵੇਂ ਲੱਗਿਆ ਕਮੈਂਟਾਂ 'ਚ ਇਹ ਡਿਜ਼ਾਈਨ ਤੁਹਾਨੂੰ ਬਾਹਰੋਂ ਵੀ ਤੇ ਅੰਦਰੋਂ ਵੀ, ਤੇ ਆਪਾਂ ਉੱਪਰ ਨੰਬਰ ਦਿੱਤਾ ਬਾਈ ਹੋਰਾਂ ਦਾ, ਤੁਸੀਂ ਗੱਲਬਾਤ ਕਰ ਸਕਦੇ ਹੋ।
ਹਾਂਜੀ ਹਾਂਜੀ।
ਧੰਨਵਾਦ ਜੀ।